ਹਾਂਜੀ, ਮੇਰੇ ਵੱਲੋਂ ਯਾਨੀ ਕਿ ਐਮ ਕੌਰ ਸੈਣੀ ਵੱਲੋਂ ਆਪ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਹਰ ਵਾਰ ਦੀ ਤਰ੍ਹਾਂ ਇੱਕ ਨਵੇਂ ਮੁੱਦੇ ਨੂੰ ਲੈ ਕੇ ਅੱਜ ਅਸੀਂ ਹਾਜ਼ਰ ਹਾਂ ਜੀ, ਮੁੱਦੇ real estate ਦੇ। ਸੋ ਗੱਲਬਾਤ ਕਰਾਂਗੇ ਕਿ ਇਨਵੈਸਟਮੈਂਟ ਪ੍ਰਾਪਰਟੀ ਲਈ ਕਿਉਂ ਹੈ ਪ੍ਰਾਪਰਟੀ ਮੈਨੇਜਰ ਦੀ ਲੋੜ, ਤੇ ਉਹ ਸਾਰੇ ਟੌਪਿਕ ਤੇ ਗੱਲਬਾਤ ਕਰਨ ਲਈ ਸੋ ਅੱਜ ਸਾਡੇ ਨਾਲ ਐਚ ਕੇ ਗਰੇਵਾਲ ਜੀ ਮੌਜੂਦ ਨੇ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ property management ਬਾਰੇ। ਸੋ ਅ, ਅਗਰ ਤੁਹਾਡੇ ਕੋਲ ਅ, ਕੋਈ ਵੀ ਇਨਵੈਸਟਮੈਂਟ ਪ੍ਰਾਪਰਟੀ ਆ ਤੇ ਉਹਨੂੰ ਤੁਸੀਂ ਕਿਸ ਤਰੀਕੇ ਨਾਲ ਮੈਨੇਜ ਕਰ ਸਕਦੇ ਹੋ, ਸੋ ਉਸ ਟੌਪਿਕ ਤੇ ਗੱਲਬਾਤ ਕਰਨ ਲਈ ਐਕਸਪਰਟ ਸਾਡੇ ਨਾਲ ਬੈਠੇ ਨੇ। ਸੋ ਆਓ ਪਹਿਲਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਐਚ ਕੇ ਗਰੇਵਾਲ ਜੀ।
ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ।
ਹੋਰ ਠੀਕ ਠਾਕ ਹੋ ਜੀ?
ਮੈਂ ਠੀਕ ਠਾਕ, ਤੁਸੀਂ ਦੱਸੋ ਠੀਕ ਠਾਕ?
ਸੋ ਹਾਂਜੀ, ਤੇ ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੇ ਇਸ ਐਪੀਸੋਡ 'ਚ ਗੱਲਬਾਤ ਕਰਨ ਲਈ। ਸੋ ਸਭ ਤੋਂ ਪਹਿਲਾਂ ਸਾਨੂੰ ਦੱਸੋ ਜੀ ਕਿ ਇਨਵੈਸਟਮੈਂਟ ਜਿਹੜੀ ਪ੍ਰਾਪਰਟੀ ਆ ਉਹ ਕੀ ਹੁੰਦੀ ਆ, ਤੇ ਮਤਲਬ ਐਜ਼ ਅ ਨਿਊ ਆਪਣਾ ਜੇ ਜੇ real estate 'ਚ ਜੇ ਕਿਸੇ ਨੇ ਅ, ਕੰਮ ਕਰਨਾ ਆ ਜਾਂ ਇਸ ਚੀਜ਼ ਨਾਲ ਡੀਲ ਕਰਨਾ ਆ, ਤੇ ਇਨਵੈਸਟਮੈਂਟ ਪ੍ਰਾਪਰਟੀ ਕੀ ਹੁੰਦੀ ਆ ਤੇ ਇਹਨੂੰ ਕਿਸ ਤਰ੍ਹਾਂ ਮਤਲਬ ਮੈਨੇਜ ਕੀਤਾ ਜਾਂਦਾ ਆ, ਥੋੜਾ ਜਿਹਾ ਇਸ ਬਾਰੇ ਦੱਸੋ।
ਹੂੰ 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 ਬਿਲਕੁਲ, ਦੇਖੋ, ਇਨਵੈਸਟਮੈਂਟ ਪ੍ਰਾਪਰਟੀ ਦੀ ਜੇ ਆਪਾਂ ਗੱਲ ਕਰੀਏ, ਦੀ ਡੈਫੀਨੇਸ਼ਨ ਹੈਗੀ ਹੈ ਜਦੋਂ ਕੋਈ ਇਨਵੈਸਟ ਕਰਦਾ ਕਿਸੇ ਪ੍ਰਾਪਰਟੀ 'ਚ ਤਾਂ ਕਿ ਉਹਨੂੰ ਉਹ ਤੋਂ ਇਨਕਮ ਜਨਰੇਟ ਹੋ ਸਕੇ।
ਜੀ
ਤਾਂ ਜਿਵੇਂ ਆਪਣੇ ਹੋ ਗਿਆ ਕਿ ਰੈਂਟਲ ਇਨਕਮ ਹੋ ਜਾਂਦੀ ਹੈ, ਤੁਸੀਂ ਇਨਵੈਸਟਮੈਂਟ ਪ੍ਰਾਪਰਟੀ ਲਈ, ਉਹਨੂੰ ਰੈਂਟ ਆਊਟ ਕਰਤਾ ਤੇ ਤੁਹਾਨੂੰ ਉਹ ਇੱਕ ਇਨਕਮ ਜਨਰੇਟ ਕਰਕੇ ਦੇ ਰਹੀ ਹੈ, that's investment property.
ਜੀ ਜੀ। Okay, so investment property ਦੇ ਵਿੱਚ ਜੇ ਗੱਲ ਕਰੀਏ ਤੇ ਇਹ ਕਿੱਦਾਂ ਸੈਲਫ ਮੈਨੇਜ ਕਰਦੇ ਆ ਜਾਂ ਇਹਨੂੰ ਅਸੀਂ ਕਿਸੇ ਮੈਨੇਜਮੈਂਟ ਕੰਪਨੀ ਦੇ ਥਰੂ ਇਹਦੀ ਮਤਲਬ ਸਾਰੀ ਮੈਨੇਜਮੈਂਟ ਕੀਤੀ ਜਾਂਦੀ ਆ? ਮਤਲਬ ਕਿ ਆਸਟ੍ਰੇਲੀਆ ਦੀ ਜੇ ਗੱਲਬਾਤ ਕਰੀਏ ਤੇ ਇਹ ਸੈਲਫ ਮੈਨੇਜ ਵੀ ਕਰ ਸਕਦੇ ਆ ਜਾਂ ਇਹਦੇ ਵਾਸਤੇ ਆਪਾਂ ਨੂੰ ਕੋਈ ਕੰਪਨੀ ਹਾਇਰ ਕਰਨੀ ਜ਼ਰੂਰੀ ਹੈ?
ਦੇਖੋ, being a real estate expert, ਮੈਂ ਤਾਂ ਇਹੀ ਕਹੂੰਗੀ ਕਿ ਹਾਂ, ਪ੍ਰਾਪਰਟੀ ਤਾਂ ਹੀ ਅਸੀਂ property management ਖੋਲ੍ਹਿਆ ਤਾਂ ਕਿ ਸਾਨੂੰ ਲੋਕ ਸਰਵਿਸਿਜ਼ ਯੂਜ਼ ਕਰ ਸਕਣ।
ਜੀ
ਤੇ ਇਹਦੇ ਵਿੱਚ ਕੀ ਹੁੰਦਾ, ਦੇਖੋ, ਸੈਲਫ ਮੈਨੇਜ ਵੀ ਹੋ ਜਾਂਦਾ। ਫੋਰ ਐਗਜ਼ਾਮਪਲ, ਆਪਾਂ ਐਗਜ਼ਾਮਪਲ ਲਈਏ ਕਿ ਅਮ, ਹਰ ਇੱਕ ਕਿੱਤੇ ਲਈ ਤੁਹਾਡਾ ਐਕਸਪਰਟ ਹੋਣਾ ਜ਼ਰੂਰੀ ਹੈ, ਹੈ ਨਾ?
ਜੀ।
ਹੁਣ ਆਪਾਂ ਦੇਸੀ ਨੁਸਖਿਆਂ ਨਾਲ ਵੀ ਇਲਾਜ ਕਰ ਲੈਂਦੇ ਹਾਂ, ਠੀਕ ਹੈ, ਕਿਤੇ ਡਾਕਟਰ ਦੀ ਦਵਾਈ ਕੰਮ ਕਰਦੀ ਆ, ਬਟ ਜਿਹੜਾ ਤੁਹਾਨੂੰ ਡਾਕਟਰ ਨੇ ਐਡਵਾਈਸ ਦੇਣੀ ਆ ਤੇ ਤੁਹਾਨੂੰ ਕਿਸੇ ਨੇ ਵੈਸੇ ਰਾਹ ਚੱਲਦੇ ਜਾਂ ਤੁਸੀਂ ਆਪਣੇ ਆਪ ਹੀ ਆਪਣੇ ਤੇ ਐਕਸਪੈਰੀਮੈਂਟ ਕਰ ਲਿਆ, ਚਾਂਸਿਸ ਹੈਗੇ ਕਿ ਤੁਸੀਂ ਲੋਸ ਕਰ ਸਕਦੇ ਜਾਂ ਕੁਝ ਵੀ ਆਪਣਾ ਨੁਕਸਾਨ ਕਰ ਸਕਦੇ ਹੋ, ਹਨਾ?
ਜੀ ਜੀ। ਹਮ
ਤੇ ਸੇਮ ਇਹ 'ਚ ਆਪਾਂ property management ਨੂੰ ਲੈ ਕੇ ਚੱਲੀਏ ਕਿ ਅਮ, ਕਿਉਂਕਿ ਉਹਦੇ ਵਿੱਚ ਵੀ ਕਾਫੀ ਚੀਜ਼ ਹੁੰਦਾ ਹੈ। ਇਹ 'ਚ ਆਸਟ੍ਰੇਲੀਆ ਦੇ ਵਿੱਚ ਆਹ ਚੀਜ਼ ਨੂੰ ਲੈ ਕੇ ਕਾਫੀ ਹੈ, ਕਿਉਂਕਿ ਲੀਗਲੀ ਇਨਵੋਲਵ ਹੋ ਜਾਂਦੇ ਹੋ ਤੁਸੀਂ ਕਈ ਚੀਜ਼ਾਂ ਨਾਲ, ਹਨਾ?
ਹਮ
ਹੁਣ ਪ੍ਰਾਪਰਟੀ ਮੈਨੇਜਰ ਜਿਹੜਾ ਹੈਗਾ, ਉਹਨੇ ਤੁਹਾਡੀ ਸਿਰਦਰਦੀ ਸਾਰੀ ਆਪਣੇ ਆਪ ਤੇ ਲੈ ਲੈਣੀ ਹੈ। ਅਮ, ਸਭ ਫੀਸ ਐਂਡ ਚਾਰਜਿਸ ਹੁੰਦੀਆਂ ਨੇ। ਤੁਸੀਂ ਚਲੋ ਆਪਾਂ ਫੋਰ ਐਗਜ਼ਾਮਪਲ ਲਾ ਕੇ ਚੱਲੀਏ ਕਿ ਜੇ ਤੁਸੀਂ ਮੰਥਲੀ ਆਪਣੀ ਹੰਡਰਡ ਡਾਲਰ ਵੀ ਤੁਹਾਡਾ ਕੱਟ ਰਿਹਾ, ਬਟ ਤੁਹਾਡੀ ਪ੍ਰਾਪਰਟੀ ਸਾਂਭੀ ਜਾ ਰਹੀ ਹੈ, ਤੁਹਾਨੂੰ ਪ੍ਰੋਪਰ ਤੁਹਾਨੂੰ ਤੁਹਾਨੂੰ ਕੋਈ ਟੈਨਸ਼ਨ ਨਹੀਂ, ਮੈਨੇਜ ਹੋ ਰਹੀ ਹੈ, ਤੁਹਾਨੂੰ ਇਨਕਮ ਆਈ ਜਾ ਰਹੀ ਹੈ, ਸਭ ਕੁਝ ਹੈ ਨਾ ਟਾਈਮ ਤੇ ਚੱਲ ਰਿਹਾ, ਤਾਂ ਓਬਵੀਅਸਲੀ ਇਹ ਕੋਈ ਘਾਟੇ ਦਾ ਸੌਦਾ ਨਹੀਂ, ਹੈ ਨਾ?
ਹਮ ਹਮ
ਦੂਜੇ ਪਾਸੇ ਤੁਸੀਂ ਖੁਦ ਹੀ ਉਹਨੂੰ ਅਹ, ਦੇਖ ਰਹੇ ਹੋ, ਲੁੱਕ ਆਫਟਰ ਕਰ ਰਹੇ ਹੋ, ਤੁਹਾਨੂੰ ਰੂਲਸ ਨਹੀਂ ਪਤਾ, ਤੁਹਾਨੂੰ ਲੀਗਲ ਐਕਸ਼ਨਸ ਨਹੀਂ ਪਤਾ, ਤੁਹਾਡੇ ਨਾਲ ਕੋਈ ਵੀ ਗੱਲ ਹੋ ਜਾਏ ਤੁਸੀਂ ਪੈਨਿਕ ਹੋਵੋਗੇ, ਉਸ ਤੋਂ ਬਾਅਦ ਤੁਸੀਂ ਕਿਸੇ ਕੋਲ ਐਡਵਾਈਸ ਲੈਣ ਜਾਂਦੇ ਹੋ ਜਾਂ ਉਹ ਵੀ ਤੁਹਾਨੂੰ ਐਡਵਾਈਸ ਨਹੀਂ ਸਹੀ ਮਿਲਦੀ, ਕਾਫੀ ਕਨਸੀਕੁਐਂਸ ਉਸ ਦੇ ਵਿੱਚ ਵੀ ਤੁਸੀਂ ਆਪਣਾ ਬਹੁਤ ਜ਼ਿਆਦਾ ਲੋਸ ਕਰ ਲੈਂਦੇ ਹੋ, ਰੈਦਰ ਦੈਨ ਕਿ ਜਦ ਤੁਸੀਂ ਕਿਸੇ ਕੰਪਨੀ ਦੇ ਥਰੂ ਜਾ ਰਹੇ ਹੋ, ਕਿ ਉਹ ਪ੍ਰੋਪਰਲੀ ਮੈਨੇਜ ਹੋਊਗਾ, ਹਨਾ।
ਹਮ ਹਮ ਜੀ। ਰਾਈਟ।
ਹੁਣ ਫੋਰ ਐਗਜ਼ਾਮਪਲ ਤੁਸੀਂ ਇੱਕ ਇਨਵੈਸਟਮੈਂਟ ਪ੍ਰੋਪਰਟੀ ਲਈ, ਠੀਕ ਹੈ, ਇੱਕ ਇੱਕ ਤੁਸੀਂ company for example golden path ਨਾਲ ਤੁਸੀਂ ਕੰਮ ਜੁੜ ਗਏ ਤੇ ਦੂਜੇ ਪਾਸੇ ਆਪਾਂ ਸਿਨੈਰੀਓ ਲੈਂਦੇ, ਤੁਸੀਂ ਆਪ ਮੈਨੇਜ ਕਰ ਰਹੇ ਹੋ, ਹਨਾ।
ਜੀ ਜੀ
ਤੁਸੀਂ ਗੋਲਡਨ ਪਾਥ ਕੋਲ ਗਏ, ਤੁਸੀਂ ਕਿਹਾ ਮੈਂ ਇਨਵੈਸਟਮੈਂਟ ਪ੍ਰੋਪਰਟੀ ਲਈ ਆ, ਮੈਨੂੰ ਦੱਸੋ ਕਿ ਮਾਰਕੀਟ 'ਚ ਕੀ ਰੈਂਟਲ ਚੱਲ ਰਿਹਾ, ਕੀ ਫੀਸ ਐਂਡ ਚਾਰਜਸ, ਤੁਹਾਨੂੰ ਸਭ ਕੁਝ ਸਮਝਾ ਕੇ ਤੁਹਾਡੀ ਪ੍ਰੋਪਰਟੀ ਐਡਵਰਟਾਈਜ਼ ਹੋਊਗੀ।
ਹੂੰ
ਉਸ ਤੋਂ ਬਾਅਦ ਲੋਕ ਦੇਖਣ ਆਉਣਗੇ, ਟੈਨੈਂਟਸ, ਉਹਨਾਂ ਦਾ ਫਿਲਟਰ ਆਊਟ ਹੋਊਗਾ, ਸਾਰਾ ਕੁਝ ਚੈੱਕ ਕੀਤਾ ਜਾਊਗਾ ਕਿ ਉਹਨਾਂ ਦੀ ਹਿਸਟਰੀ ਕੀ ਹੈ, ਕਿ ਪਹਿਲਾਂ ਕਿੱਦਾਂ ਸੀਗਾ, ਸਾਰਾ ਉਹਨਾਂ ਦਾ ਚੈੱਕਅਪ ਕਰਕੇ ਉਸ ਤੋਂ ਬਾਅਦ ਆਪਾਂ ਪੇਪਰ ਵਰਕ ਕਰਦੇ ਹਾਂ, ਉਹ ਵੀ ਲੀਗਲੀ ਪੇਪਰ ਵਰਕ ਸਾਰਾ, ਕਿ ਸਭ ਠੀਕ ਹੋਵੇ, ਕੋਈ ਉਹ 'ਚ ਇਸ਼ੂ ਨਾ ਹੋਵੇ, ਹਨਾ।
ਹੂੰ ਜੀ ਹੂੰ ਜੀ ਜੀ ਜੀ
ਉਹਦੇ ਗੋ ਥਰੂ ਹੋ ਕੇ ਉਹ ਪ੍ਰੋਸੈਸ ਹੋਇਆ ਤਾਂ ਤੁਹਾਡੀ ਪ੍ਰੋਪਰਟੀ ਰੈਂਟ ਆਊਟ ਹੋ ਗਈ। ਉਸ ਤੋਂ ਬਾਅਦ ਉਹਨਾਂ ਨੂੰ ਰੈਗੂਲਰ ਇਨਵੋਇਸਿਸ ਜਾ ਰਹੀਆਂ ਨੇ, ਰਿਸਿਪਟ ਜਾ ਰਹੀ ਹੈ, ਇੱਕ ਤੁਹਾਡਾ ਲੀਗਲੀ ਫਾਰਮੈਟ ਬਣ ਰਿਹਾ ਸਾਰੇ ਪਾਸੇ, ਹਨਾ।
ਜੀ ਜੀ ਹੂੰ
ਹੁਣ ਆਪਾਂ ਆਉਂਦੇ ਹਾਂ ਸਿਨੈਰੀਓ ਟੂ, ਤੁਸੀਂ ਆਪਣੇ ਆਪ ਮੈਨੇਜ ਕਰ ਰਹੇ ਹੋ, ਹਨਾ।
ਜੀ
ਤੁਹਾਨੂੰ ਇਹ ਹੈ ਕਿ ਮੇਰੀ ਪ੍ਰੋਪਰਟੀ ਚੜ੍ਹਨੀ ਚਾਹੀਦੀ ਆ, ਠੀਕ ਹੈ।
ਹੂੰ
ਤੁਹਾਨੂੰ ਉੱਥੇ ਕੋਈ ਦੇਖਣ ਆਇਆ, ਤੁਸੀਂ ਪ੍ਰੋਪਰਟੀ ਕਿੰਨਾ ਕੁ ਮਤਲਬ ਚੈੱਕਅਪ ਤੁਸੀਂ ਕਹਿ ਤਾ ਵੀ ਹਾਂ ਠੀਕ ਹੈ, ਅਗਲੇ ਨੇ ਕਿਹਾ ਕਿ ਹਾਂ ਸਾਨੂੰ ਇਨਕਮ ਆਉਂਦੀ ਆ। ਅੱਜ ਕੱਲ੍ਹ ਤਾਂ ਇੰਨਾ ਬੁਰਾ ਹਾਲ ਹੈ ਕਿ ਪੇ ਸਲਿੱਪਸ ਵੀ ਆਪਣੇ ਆਪ ਹੀ ਬਣਾ ਕੇ ਦੇ ਦਿੰਦੇ ਆ, ਹਨਾ।
ਰਾਈਟ ਰਾਈਟ ਹਾਂਜੀ, ਬਿਲਕੁਲ।
ਤੇ ਤੁਸੀਂ ਰੈਫਰੈਂਸ ਚੈੱਕ ਨਹੀਂ ਕੀਤੀ ਜਾਂ ਤੁਸੀਂ ਜਸਟ ਉਹਨਾਂ ਨੇ ਕਿਸੇ ਦੀ ਵੀ ਰੈਫਰੈਂਸ ਦਿੱਤੀ, ਤੁਸੀਂ ਕਾਲ ਤੁਸੀਂ ਮੰਨ ਲਿਆ ਕਿ ਠੀਕ ਆ, ਤੁਸੀਂ ਆਪਣਾ ਡਨ ਕਰਤਾ ਨਾ।
ਹੂੰ
ਪੇਪਰ ਵਰਕ ਕਰਿਆ, ਪੇਪਰ ਵਰਕ ਕਰਦੇ ਆਪਣੇ ਵਾਲੇ ਵੀ, ਉੱਥੇ ਸਭ ਕੁਝ ਅਵੇਲੇਬਲ ਹੁੰਦਾ ਆਨਲਾਈਨ।
ਹੂੰ ਹੂੰ
ਥੋੜ੍ਹੀ ਬਹੁਤੀ ਗਲਤੀ ਹੋਈ, ਠੀਕ ਹੈ, ਪਹਿਲਾਂ ਪ੍ਰੋਬਲਮ ਉੱਥੇ ਆਨੇ, ਚਲੋ ਉਹ ਵੀ ਸਹੀ ਹੋ ਗਿਆ, ਤੁਸੀਂ ਨੈਕਸਟ ਸਟੈਪ ਤੇ ਜਾਂਦੇ ਹੋ, ਰਹਿਣਾ ਸ਼ੁਰੂ ਕਰਤਾ ਉਹਨਾਂ ਨੇ, ਰੈਂਟ ਆਊਟ ਹੋ ਗਿਆ, ਵਿੱਚ ਉਹਨਾਂ ਨੇ ਆਪਣਾ ਰੈਂਟ ਦੇਣਾ ਬੰਦ ਕਰਤਾ, ਤੁਸੀਂ ਉਹਨਾਂ ਨੂੰ ਕਾਲ ਕਰ ਰਹੇ ਹੋ, ਫੋਨ ਕਰ ਲਿਆ, ਈਮੇਲ ਕਰ ਲਿਆ, ਟੈਕਸਟ ਕਰ ਲਿਆ, ਅਗਲਾ ਰਿਸਪੋਂਡ ਕਰਨਾ ਛੱਡ ਗਿਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਰਹਿ ਰਹੇ ਹਾਂ, ਠੀਕ ਹੈ, ਉਹ ਪ੍ਰੋਪਰਟੀ 'ਚ ਨੁਕਸਾਨ ਕਰ ਰਿਹਾ, ਕੁਛ ਵੀ ਹੈ, ਹੈ ਨਾ।
ਹੂੰ ਹੂੰ ਜੀ ਹੂੰ ਹੂੰ
ਉਹ ਚੀਜ਼ਾਂ ਦਾ ਸਭ ਕੁਛ ਉਹ ਤੁਹਾਡੇ 'ਤੇ ਇੱਕ ਤੁਸੀਂ ਮਤਲਬ ਪੈਨਿਕ ਹੋ ਜਾਓਗੇ, ਤੁਹਾਨੂੰ ਸਟ੍ਰੈਸ ਆਊਟ ਹੋ ਜਾਂਦੇ ਹੋ।
ਹੂੰ ਹੂੰ
ਬਟ ਦੂਜੇ ਪਾਸੇ ਜਦ ਤੁਸੀਂ ਕੰਪਨੀ ਦੇ ਥਰੂ ਜਾ ਰਹੇ ਹੋ, ਠੀਕ ਹੈ, ਤੁਸੀਂ ਈਵਨ ਕੋਈ ਹੋਰ ਜੋਬਸ ਹੁੰਦੀਆਂ ਨੇ, ਉਹਦੇ ਲਈ ਵੀ ਪੇ ਆਊਟ ਹੁੰਦਾ ਹੀ ਹੈ ਓਬਵੀਅਸਲੀ, ਆਪਾਂ ਹੋਰ ਸਰਵਿਸਿਜ਼ ਲੈਂਦੇ ਹਾਂ, ਹੈ ਨਾ।
ਹੂੰ ਜੀ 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 ਹੂੰ
ਉੱਦਾਂ ਹੀ ਉਹਦਾ ਕਿ ਜੇ ਤੁਸੀਂ ਉਹਨਾਂ ਨੂੰ ਪੇ ਵੀ ਕਰ ਰਹੇ ਹੋ, ਪਰ ਤੁਹਾਡਾ ਟੇਕ ਕੇਅਰ ਹੋ ਰਿਹਾ, ਤੁਹਾਨੂੰ ਕੋਈ ਸਟ੍ਰੈਸ ਨਹੀਂ, ਤੁਹਾਡੇ ਅਕਾਊਂਟ ਦੇ ਵਿੱਚ ਟਾਈਮ ਟੂ ਟਾਈਮ ਮਨੀ ਆ ਰਿਹਾ, ਜਿਹੜਾ ਕਿ ਤੁਹਾਨੂੰ ਉਹ ਇਨਵੈਸਟਮੈਂਟ ਹੋ ਗਈ, ਕਿਉਂਕਿ ਤੁਹਾਨੂੰ ਉਹਦੀ ਇਨਕਮ ਜਨਰੇਟ ਹੋ ਕੇ ਮਿਲ ਰਹੀ ਆ।
ਹੂੰ ਰਾਈਟ ਹੂੰ ਜੀ ਹੂੰ
ਦੂਜੇ ਪਾਸੇ ਤੁਸੀਂ ਸਟ੍ਰੈਸ ਆਊਟ ਹੋ ਕੇ ਆਪ ਉਹਨਾਂ ਉਹ ਥਰੂ ਜਾ ਰਹੇ ਹੋ, ਤਾਂ ਉਹ ਇੱਕ ਬਰਡਨ ਹੋ ਜਾਂਦਾ ਤੁਹਾਡੇ 'ਤੇ।
ਹਾਂਜੀ, ਸਾਰੇ ਪ੍ਰੋਸੈਸ ਦੇ ਵਿੱਚੋਂ ਐਜ਼ ਅ ਜੇ ਤੁਸੀਂ ਪ੍ਰਾਪਰਟੀ ਓਨਰ ਹੋ ਤਾਂ ਤੁਸੀਂ ਉਹ ਪ੍ਰੋਸੈਸ ਦੇ ਵਿੱਚੋਂ ਟੈਨਸ਼ਨ ਫ੍ਰੀ ਹੋ ਕੇ ਨਿਕਲ ਜਾਂਦੇ ਹੋ।
ਹੂੰ ਹੂੰ ਟੈਨਸ਼ਨ ਫ੍ਰੀ ਹੋ ਕੇ, ਕਿਉਂਕਿ ਤੁਹਾਡੀ ਇੱਕ ਜ਼ਿੰਮੇਵਾਰੀ ਲੈ ਲਈ ਕਿਸੇ ਨੇ।
Start from the finding a good tenant for your property, that is a very very crucial and important thing ਕਿ ਤੁਹਾਨੂੰ ਟੈਨੈਂਟ ਜਿਹੜੇ ਉਹ ਸਹੀ ਮਿਲਣੇ ਚਾਹੀਦੇ ਆ।
ਬਿਲਕੁਲ, ਵੈਰੀ ਗੁੱਡ। ਹੂੰ ਹੂੰ ਬਿਲਕੁਲ ਬਿਲਕੁਲ, ਕਿਉਂਕਿ ਮੇਨ ਸਟ੍ਰੈਸ ਉੱਥੇ ਹੀ ਸ਼ੁਰੂ ਹੋ ਜਾਂਦਾ।
ਸੋ ਉੱਥੋਂ ਸਟ੍ਰੈਸ ਸ਼ੁਰੂ ਹੋ ਜਾਂਦੀ ਹੈ।
ਹੂੰ ਬਿਲਕੁਲ
ਅਗਰ ਤੁਹਾਨੂੰ ਟੈਨੈਂਟ ਸਹੀ ਨਹੀਂ ਮਿਲੇ ਹੈਗੇ ਤਾਂ ਉਸ ਤੋਂ ਬਾਅਦ ਦਾ ਜਿਹੜਾ ਪ੍ਰੋਸੈਸ ਆ, ਉਹ ਆਬਵੀਅਸਲੀ ਮਾੜਾ ਐਕਸਪੀਰੀਅੰਸ ਹੀ ਰਹਿਣ ਵਾਲਾ ਆ।
ਬਿਲਕੁਲ, ਹਾਂਜੀ,
ਸੋ ਹਾਂਜੀ, ਬਿਲਕੁਲ, ਉਹਦੇ ਲਈ ਐਕਸਪਰਟ ਐਕਸਪਰਟ ਦਾ ਹੋਣਾ, ਸੋ ਉਹਦੇ ਵਿੱਚ ਹਰੇਕ ਬਰੀਕੀ ਨਾਲ ਦੇਖੀਆਂ ਜਾਣੀਆਂ ਚੀਜ਼ਾਂ, ਫਿਲਟਰ ਕਰਨਾ ਕਿ ਕਿਹੜਾ ਤੁਹਾਡੀ ਪ੍ਰਾਪਰਟੀ ਲਈ ਸਹੀ ਟੈਨੈਂਟ ਹੈਗਾ ਆ।
ਬਿਲਕੁਲ ਜੀ। ਹੂੰ
ਸੋ ਆਈ ਥਿੰਕ ਇਹ ਜਿਹੜਾ ਫਸਟ ਪੁਆਇੰਟ ਹੀ ਜਿਹੜਾ ਬਹੁਤ ਮੇਜਰ ਤੇ ਹਾਂਜੀ ਇਹ ਹੈਗਾ ਆ।
ਹੂੰ ਹੂੰ ਮੇਜਰ ਪੈ ਜਾਂਦਾ ਉਹਦੇ ਉੱਤੇ, ਬਿਲਕੁਲ।
ਐਚ ਕੇ ਜੀ, ਜੇ ਆਪਾਂ ਗੱਲਬਾਤ ਕਰੀਏ property management ਦੇ ਵਿੱਚ, ਜੇ ਆਪਾਂ ਕਿਸੇ real estate ਕੰਪਨੀ ਤੋਂ ਜਾਂਦੇ ਆ ਸੋ ਮਤਲਬ ਕਿ ਇਹਨਾਂ ਦਾ ਫੀਸ ਸਟਰਕਚਰ ਕਿੱਦਾਂ ਹੁੰਦਾ, ਕਿ ਮਤਲਬ ਕੋਈ ਇਹਦੇ ਵਿੱਚ ਹਿਡਨ ਫੀਸ ਚਾਰजेस ਵੀ ਹੁੰਦੇ ਆ ਜਾਂ ਫਿਰ ਜਿਸ ਤਰ੍ਹਾਂ ਆਪਾਂ ਬਾਕੀ ਕੋਈ ਵੀ ਕੰਮ ਦੇ ਲਈ ਜਿਸ ਤਰ੍ਹਾਂ ਕੰਟਰੈਕਟਸ ਬਣਾਏ ਜਾਂਦੇ ਆ, ਤੇ real estate ਦੇ ਨਾਲ ਅਗਰ ਆਪਾਂ ਜਾਣਾ ਚਾਹੀਏ ਐਜ਼ ਅ property management, ਤਾਂ ਮਤਲਬ ਥੋੜਾ ਜਿਹਾ ਪ੍ਰੋਸੈਸ ਦੱਸੋ ਕਿ ਕੀ ਫੀਸ ਵਗੈਰਾ ਕਿੱਦਾਂ ਹੋਣਗੀਆਂ ਤੇ ਕੁਝ ਹਿਡਨ ਚਾਰजेस ਤਾਂ ਨਹੀਂ ਹੁੰਦੇ ਉਹਦੇ 'ਚ?
ਹੂੰ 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 ਬਿਲਕੁਲ ਜੀ। ਦੇਖੋ, ਹਿਡਨ ਚਾਰजेस ਕੁਛ ਵੀ ਨਹੀਂ ਹੁੰਦੇ। ਬਾਕੀ ਦੇਖੋ, ਮੈਂ ਐਵੇਂ ਕਹਾਂ, ਕੰਪਨੀ ਟੂ ਕੰਪਨੀ ਡਿਪੈਂਡ ਕਰਦਾ, ਕਰਨ ਵਾਲੇ ਬਹੁਤ ਕੁਛ ਕਰਦੇ ਆ, ਬਟ ਜੇ ਆਪਾਂ ਵੈਸੇ ਦੇਖਿਆ ਜਾਵੇ ਕੋਈ ਹਿਡਨ ਚਾਰजेस ਨਹੀਂ ਹੁੰਦੇ।
ਹੂੰ ਜੀ। ਹੂੰ
ਇੱਕ property management ਐਗਰੀਮੈਂਟ ਹੁੰਦਾ between a owner and company, ਤਾਂ ਕਿ ਉਹਦੇ ਵਿੱਚ ਤੁਹਾਨੂੰ ਸਭ ਕੁਝ, ਪਹਿਲਾਂ ਤੁਹਾਨੂੰ ਤੁਹਾਡਾ ਅਪਰੇਜ਼ਲ ਕੀਤਾ ਜਾਂਦਾ ਪ੍ਰਾਪਰਟੀ ਦਾ ਕਿ ਕਿੰਨਾ ਤੁਸੀਂ ਰੈਂਟ ਲੈ ਸਕਦੇ ਹੋ ਅਕੋਰਡਿੰਗ ਟੂ ਮਾਰਕੀਟ, ਤੁਹਾਡੇ ਆਹ ਆਹ ਫੀਸ ਐਂਡ ਚਾਰजेस ਹੋਣਗੇ।
ਜੀ। ਹੂੰ ਜੀ। ਹੂੰ
ਉਹ ਨਿਗੋਸ਼ੀਏਬਲ ਕਰ ਸਕਦੇ ਹੋ ਤੁਸੀਂ ਕਿ ਹਾਂ ਵੀ ਅਸੀਂ ਇੱਥੇ ਇੱਦਾਂ ਨਹੀਂ ਲੱਗ, ਉਹ ਤੁਹਾਡੀ ਸਿਚੁਏਸ਼ਨ ਦੇ ਅਕੋਰਡਿੰਗ ਤੁਹਾਨੂੰ ਪੈਕ ਬਣਾ ਕੇ ਦਿੱਤਾ ਜਾਂਦਾ।
ਹੂੰ
ਵਨਸ ਤੁਸੀਂ ਉਹਨੂੰ ਯੈਸ ਕਰ ਦਿੰਦੇ ਹੋ, ਫਿਰ ਆਪਾਂ ਫਰਦਰ property management ਐਗਰੀਮੈਂਟ ਵੱਲ ਜਾਂਦੇ ਹਾਂ, ਠੀਕ ਹੈ।
ਜੀ।
ਉਹ ਉਹ ਇੱਕ ਜਿਹੜਾ ਐਗਰੀਮੈਂਟ ਹੁੰਦਾ, ਉਹਦੇ ਵਿੱਚ ਤੁਸੀਂ ਸਾਰੇ ਰੂਲ, ਜੋ ਕੁਝ ਵੀ ਉਹਦੇ ਵਿੱਚ ਲਿਖਿਆ ਹੋਇਆ ਨਾ, ਉਹੀ ਚੀਜ਼ ਵੈਲਿਡ ਆ। ਉਹਦੇ ਵਿੱਚੋਂ ਕੋਈ ਹਿਡਨ ਫੀਸ ਨਹੀਂ।
ਵੈਲ
ਕੱਲ੍ਹ ਨੂੰ ਕੋਈ ਵੀ ਕੰਪਨੀ ਉੱਠ ਕੇ ਕਹਿੰਦੀ ਆ ਕਿ ਨਹੀਂ ਨਹੀਂ ਅਸੀਂ ਤਾਂ ਉਦੋਂ ਕਿਹਾ ਸੀ, ਵਰਬਲੀ ਕਿਹਾ ਜਾਂ ਕੁਛ ਵੀ, ਉਹ ਡਜ਼ਨਟ ਮੈਟਰ ਆ। ਜਿੰਨਾ ਚਿਰ ਜਦ ਤੁਸੀਂ ਲੀਗਲੀ ਪੇਪਰ ਸਾਈਨ ਕਰਤਾ ਤਾਂ ਉਹ ਇੱਕ ਮਤਲਬ ਤੁਹਾਡੇ ਵਾਸਤੇ ਲੌਕ ਹੋ ਜਾਂਦਾ ਉਹ।
ਸੋ ਅਗਰ ਆਪਾਂ ਗੱਲ ਕਰੀਏ property management ਦੇ ਵਿੱਚ, ਤੇ ਜਿਹੜੀ ਅਗਰ ਆਪਾਂ as a real estate company ਦੇ ਥਰੂ ਜਾਂਦੇ ਹਾਂ, ਤਾਂ ਮਤਲਬ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਵਰ ਕਰਦੇ ਨੇ?
ਹੂੰ ਹੂੰ
ਮਤਲਬ ਕਿ ਜਿਸ ਤਰ੍ਹਾਂ ਸਾਨੂੰ ਪਤਾ ਤੇ ਚੱਲ ਗਿਆ ਕਿ ਉਹ ਟੈਨੈਂਟਸ ਫਾਈਂਡ ਆਊਟ ਕਰਦੇ ਨੇ, ਉਹਨਾਂ ਦੀ ਪ੍ਰੋਫਾਈਲ ਚੈੱਕ ਕਰਦੇ ਨੇ, ਉਹਨਾਂ ਦਾ ਕ੍ਰੈਡਿਟ ਸਕੋਰ ਚੈੱਕ ਕਰਕੇ ਜਿਹੜਾ ਮਤਲਬ ਕਿ ਜੈਨੂਅਨ ਉਹਨਾਂ ਨੂੰ ਕੈਂਡੀਡੇਟ ਲੱਗਦਾ ਆ, ਉਹ ਓਨਰ ਨੂੰ ਆਬਵੀਅਸਲੀ ਰੈਕਮੈਂਡ ਕਰਦੇ ਹੋਣਗੇ।
ਹੂੰ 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 ਹੂੰ
Then I think the choice should be from the owner side ਕਿ ਉਹਨਾਂ ਨੇ ਕਿਹਨੂੰ ਪਿਕ ਕਰਨਾ ਹੈ।
ਬਿਲਕੁਲ। ਹੂੰ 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 ਬਿਲਕੁਲ ਜੀ।
ਹਾਂਜੀ।
ਕਾਫੀ ਵਾਰ ਇੱਦਾਂ ਕੀ ਹੁੰਦਾ ਕਿ ਓਨਰ ਤੁਹਾਡੇ 'ਤੇ ਛੱਡ ਦਿੰਦਾ ਕਿ ਤੁਸੀਂ ਆਪੇ ਦੇਖ ਲਓ। ਅਤੇ ਹੁਣ ਜਦੋਂ ਸਪੈਸ਼ਲੀ ਜੇ ਮੈਂ ਆਪਣੀ ਗੱਲ ਕਰਾਂ, ਮੈਂ ਕੰਪਨੀ ਦਾ, ਤਾਂ ਮੈਨੂੰ ਆਪ ਨੂੰ ਹੁੰਦਾ ਕਿ ਕੰਪ ਮੈਂ ਪ੍ਰੋਪਰਟੀ ਮੈਨੇਜ ਕਰਨੀ ਆ, ਮੈਂ ਉਹਨਾਂ ਦੀ ਇੰਸਪੈਕਸ਼ਨ ਕਰਨ ਜਾਣਾ, ਅਤੇ ਮੈਂ ਉਸ ਹਿਸਾਬ ਨਾਲ ਦੇਖਦੀ ਹਾਂ ਕਿ ਹਾਂ ਪ੍ਰੋਪਰ ਜਿਹੜਾ ਬੰਦਾ ਲੈ ਰਿਹਾ ਟੈਨੈਂਟ ਵੀ ਪ੍ਰੋਪਰਲੀ ਉਹਦਾ ਸਾਰਾ ਕੁਛ ਸਹੀ ਹੋਵੇ, ਤਾਂ ਕਿ ਓਨਰ ਨੂੰ ਵੀ ਨਾ ਪ੍ਰੋਬਲਮ ਆਵੇ ਅਤੇ ਨਾ ਕੋਈ ਕੰਪਨੀ ਨੂੰ ਸਾਨੂੰ ਆਵੇ, ਠੀਕ ਹੈ।
ਓਕੇ। ਜੀ। ਹੂੰ ਹੂੰ ਓਕੇ।
ਅਤੇ ਜੇ ਤੁਸੀਂ ਕਹਿ ਰਹੇ ਹੋ ਕੀ ਕੀ ਕਵਰ ਕਰਦੇ ਆ, ਉਹਦੇ ਵਿੱਚ ਪ੍ਰੋਪਰਟੀ ਨੂੰ ਰੈਂਟਲ, ਮਤਲਬ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਟੈਨੈਂਟ ਲੱਭਣ ਤੋਂ ਲੈ ਕੇ ਉਹਦੇ ਉਸ ਤੋਂ ਬਾਅਦ ਉਹਦਾ ਰੈਂਟ ਜਿਹੜਾ ਆ ਰਿਹਾ time to time pay off ਹੋ ਰਿਹਾ, ਕੋਈ ਵੀ ਉਹਦੇ ਵਿੱਚ ਕੋਈ ਕੰਮ ਕਰਨਾ ਪੈ ਗਿਆ ਪ੍ਰੋਪਰਟੀ ਦੇ ਵਿੱਚ, ਕੋਈ ਇਸ਼ੂ ਆ ਗਿਆ, ਕੋਈ ਪਲੰਬਿੰਗ ਇਸ਼ੂ ਆ, ਕੁਛ ਵੀ ਆ, ਉਹ ਸਾਰੀਆਂ ਚੀਜ਼ਾਂ ਸਾਡੇ ਕੋਲ ਆਉਂਦੀਆਂ, ਉਹਦਾ ਲੁੱਕ ਆਫਟਰ ਅਸੀਂ ਕਰਦੇ ਹਾਂ।
ਜੀ। ਜੀ।
ਓਬਵੀਅਸਲੀ ਓਨਰ ਨੂੰ ਦੱਸਦੇ ਹਾਂ ਕਿ ਇਹ ਇਸ਼ੂ ਆਇਆ ਕਿ ਅਸੀਂ ਅੱਗੇ ਪ੍ਰੋਸੀਡ ਕਰ ਸਕਦੇ ਹਾਂ।
ਹੂੰ
ਪਰਮਿਸ਼ਨ ਹਮੇਸ਼ਾ ਓਨਰ ਦੀ ਹੁੰਦੀ ਆ ਵੀ ਉਹ ਤੋਂ ਲੈਣਾ ਹੁੰਦਾ, ਸਾਨੂੰ ਪੁੱਛਣਾ ਹੁੰਦਾ ਹੈ ਨਾ।
ਓਕੇ। ਜੀ। ਜੀ।
ਕੋਈ ਵੀ ਇਸ਼ੂ ਆ ਗਿਆ ਪ੍ਰੋਪਰਟੀ ਦੇ ਵਿੱਚ, ਕੋਈ ਵੀ ਪ੍ਰੋਬਲਮ ਆ ਗਿਆ, ਤਾਂ ਉਹ ਫਸਟ ਪੁਆਇੰਟ ਆਫ ਕੰਟੈਕਟ ਅਸੀਂ ਹੋਵਾਂਗੇ।
ਓਕੇ, ਸੋ ਉਹਦੇ ਵਿੱਚ ਫਿਕਸ ਕੌਣ ਕਰਵਾਉਂਦਾ? ਲਾਈਕ ਜੇ ਉਹਦੇ ਵਿੱਚ ਓਨਰ ਫਿਕਸ ਕਰਵਾਏਗਾ ਜਾਂ ਓਨਰ ਕੋਲੋਂ ਅਗਰ ਕੋਈ ਅ, ਉਸ ਪਾਰਟਿਕੂਲਰ ਫੀਲਡ ਜਿਹੜਾ ਵੀ ਕੰਮ ਹੈ, ਲਾਈਕ ਅਗਰ ਆਪਾਂ ਪਲੰਬਰ ਦਾ ਹੀ ਗੱਲ ਕਰ ਲਓ, ਤੇ ਜੇ ਅਗਰ ਪ੍ਰਾਪਰਟੀ ਓਨਰ ਜਿਹੜਾ ਆ ਉਹਦੇ ਕੋਲੋਂ ਕੁਝ ਐਕਸਪਰਟ ਪਲੰਬਰ ਹੈਗਾ ਆ ਤੇ ਅਗਰ ਉਹ ਉਹਨਾਂ ਤੋਂ ਕੰਮ ਕਰਾਉਣਾ ਚਾਹੁੰਦੇ ਹੋਣ, ਤਾਂ ਮਤਲਬ ਇਹ ਕੁਝ ਐਦਾਂ ਦਾ ਤਾਂ ਨਹੀਂ ਹੈਗਾ ਕਿ ਜੇ ਪ੍ਰਾਪਰਟੀ real estate ਤੋਂ ਚਲੇਗੀ ਤੇ ਪ੍ਰੋ- ਜਿਹੜਾ ਪ੍ਰਾਪਰਟੀ ਓਨਰ ਆ, ਲਾਈਕ ਉਹਦਾ ਕੋਈ ਰਾਈਟ ਹੀ ਨਹੀਂ ਰਿਹਾ ਹੈਗਾ ਕਿਸੇ ਡਿਸੀਜਨ ਦੇ ਵਿੱਚ?
ਹੂੰ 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 ਨਹੀਂ ਨਹੀਂ ਨਹੀਂ, ਸਾਰਾ ਹੀ ਰਾਈਟ ਓਨਰ ਦਾ ਹੁੰਦਾ, ਤਾਂ ਹੀ ਉਹਨਾਂ ਨੂੰ ਦੱਸਦੇ ਅਸੀਂ ਪਹਿਲਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਇਸ਼ੂਜ਼ ਆ ਰਹੇ ਆ ਤੇ ਤੁਸੀਂ ਦੱਸੋ ਕਿ ਕਿਵੇਂ ਕਰ।
ਹੂੰ ਹੂੰ ਜੀ।
ਜੇ ਉਹਨਾਂ ਕੋਲ ਆਪਦਾ ਬੰਦਾ ਹੈਗਾ, ਉਹ ਆਪਣਾ ਭੇਜਣ, ਉਹ ਉਹਨਾਂ ਦੀ ਮਰਜ਼ੀ ਹੈ। ਉਸ ਤੋਂ ਬਾਅਦ ਈਵਨ ਅਸੀਂ ਵੀ ਜੇ ਉਹ ਕਹਿੰਦੇ ਆ ਕਿ ਨਹੀਂ, ਸਾਡੇ ਕੋਲ ਹੈ ਨਹੀਂ, ਤੁਸੀਂ ਦੱਸੋ, ਤੇ ਅਸੀਂ ਕੋਟ ਲੈ ਕੇ ਉਹਨਾਂ ਨੂੰ ਕੋਟ ਸੈਂਡ ਕਰਦੇ ਹਾਂ ਕਿ ਇਹ ਕੋਟ ਮਿਲ ਰਿਹਾ, ਤੁਸੀਂ ਕਿਹਦੇ ਨਾਲ ਜਾਣਾ ਚਾਹੋਗੇ, ਹੈ ਨਾ?
ਜੀ। ਹੂੰ ਹੂੰ ਜੀ।
ਮਤਲਬ ਐਕਸਪਲੋਰ, ਸਾਡੇ ਕੋਲ ਹੈਂਡੀਮੈਨਸ ਹੁੰਦੇ ਆ ਤੇ ਲਿਸਟ ਹੁੰਦੀ ਆ ਤੇ ਉਹਨਾਂ ਦੇ ਪੁੱਛ ਕੇ, ਬਾਕੀ ਉਹਨਾਂ ਨੂੰ ਵੀ ਕਿਹਾ ਜਾਂਦਾ ਕਿ ਤੁਸੀਂ ਵੀ ਦੇਖ ਲਓ।
ਹੂੰ
ਜਿੱਦਾਂ ਓਨਰ ਸਾਨੂੰ ਇੰਸਟਰਕਟ ਕਰਦਾ, ਉਵੇਂ ਚੱਲਦੇ। ਓਨਰ ਦੇ ਹੀ ਹੰਡਰਡ ਪਰਸੈਂਟ ਰਾਈਟਸ ਹੁੰਦੇ ਆ, ਸਭ ਕੁਝ ਉਹੀ ਸਾਨੂੰ ਸੁਜੈਸਟ, ਕਿਉਂਕਿ end of the day owner ਹੀ ਉਹ ਹੈ, ਅਸੀਂ ਜਸਟ ਉਹਨਾਂ ਲਈ ਕੰਮ ਕਰ ਰਹੇ ਹਾਂ।
ਜੀ।
ਤਾਂ ਕੁਝ ਵੀ ਪ੍ਰਾਪਰਟੀ 'ਚ ਕੁਝ ਕਰਨਾ, ਈਵਨ ਲੌਕ ਖੋਲ੍ਹਣ ਤੋਂ ਲੈ ਕੇ ਬੰਦ ਕਰਨ ਤੱਕ ਓਨਰ ਦੀ ਪਰਮਿਸ਼ਨ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਰਾਈਟ। ਤੇ ਐਚਕੇ ਜੀ, ਇਹਦੇ ਵਿੱਚ ਇੱਕ ਕੁਐਸਚਨ ਹੋਰ ਮੇਰਾ ਦਿਲ ਕਰ ਰਿਹਾ ਤੁਹਾਨੂੰ ਪੁੱਛਾਂ ਕਿ ਜੇ ਅਗਰ ਪ੍ਰਾਪਰਟੀ ਓਨਰ ਜਿਹੜਾ ਆ, ਕਿਉਂਕਿ ਦੇਖੋ ਜਿਹੜੀਆਂ ਇਨਸਪੈਕਸ਼ਨਸ ਆ ਉਹ ਵੀ real estate ਕੋਲ ਚਲੇ ਗਈਆਂ, ਸੋ ਹੁਣ ਕਿਸੇ ਰੀਜ਼ਨ ਕਰਕੇ ਜੇ ਪ੍ਰਾਪਰਟੀ ਓਨਰ ਖੁਦ ਅਗਰ ਆਪਣੀ ਪ੍ਰਾਪਰਟੀ ਵਿਜ਼ਿਟ ਕਰਨਾ ਚਾਹੇ, ਲਾਈਕ ਜਾਂ ਬੈਕਯਾਰਡ ਕਰਨਾ ਚਾਹੇ, ਜਾਂ ਫਿਰ ਕੰਟਰੈਕਟ ਦੇ ਵਿੱਚ ਗੱਲ ਕਰੀਏ ਕਿ ਅਮ, ਅਗਰ ਓਨਰ ਨੇ ਕੰਟਰੈਕਟ ਦੇ ਵਿੱਚ ਪ੍ਰੈਮਿਸਿਸ ਦੇ ਵਿੱਚ ਐਕਸੈਸ ਜਿਹੜਾ ਆ ਉਹਦੀ ਮਤਲਬ ਕਿ ਲੀਗਲੀ ਡਿਮਾਂਡ ਕੀਤੀ ਹੋਏ, ਤੇ ਮਤਲਬ ਇਹ ਚੀਜ਼ ਪੋਸੀਬਲ ਹੈਗੀ ਹੈ ਕਿ ਪ੍ਰਾਪਰਟੀ ਓਨਰ ਵੀ ਜਿਹੜਾ ਆ ਪ੍ਰਾਪਰਟੀ ਨੂੰ ਅਸੈਸ ਕਰ ਸਕਦਾ ਆ, ਜਾਂ ਫਿਰ ਆਫਟਰ ਦਾ ਕੰਟਰੈਕਟ ਕੀ ਮਤਲਬ ਅ, ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਪ੍ਰਾਪਰਟੀ ਦੇ ਵਿੱਚ?
ਹੂੰ ਹੂੰ ਬਿਲਕੁਲ। ਹੂੰ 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 ਦੇਖੋ, ਹਮੇਸ਼ਾ ਆਪਾਂ ਨੂੰ ਟੈਨੈਂਟ ਜਿਹੜੇ ਹੈਗੇ ਆ ਇੱਥੇ, ਡਜ਼ਨਟ ਮੈਟਰ ਆ ਕਿ ਆਪਾਂ ਪ੍ਰਾਪਰਟੀ ਓਨਰ ਆ ਜਾਂ ਆਪਾਂ ਪ੍ਰਾਪਰਟੀ ਰੈਂਟ ਆਊਟ ਕਰ ਰਹੇ ਹਾਂ, ਜਿਹੜਾ ਪ੍ਰਾਪਰਟੀ ਦੇ ਲਈ ਰੈਂਟ ਵੀ ਪੇ ਕਰ ਰਿਹਾ, ਉਸ ਟਾਈਮ ਤੇ ਪ੍ਰਾਪਰਟੀ ਉਹਦੀ ਹੈ, ਹਨਾ?
ਹੂੰ ਜੀ।
ਤੇ ਉਹਨਾਂ ਦੀ ਪ੍ਰਾਈਵੇਸੀ ਹੋ ਜਾਂਦੀ ਹੈ। ਜੇ ਆਪਾਂ ਈਵਨ ਅਸੀਂ ਵੀ ਨਹੀਂ ਬਿਨਾਂ ਪਰਮਿਸ਼ਨ ਤੋਂ ਜਾ ਸਕਦੇ। ਹੁਣ ਰੂਟੀਨ ਇੰਸਪੈਕਸ਼ਨਸ ਹੁੰਦੀਆਂ ਨੇ, ਐਟਲੀਸਟ ਸੈਵਨ ਵੀਕਸ ਦਾ ਨੋਟਿਸ, ਸੈਵਨ ਟੂ ਮਤਲਬ ਵੱਧ ਦੇ ਦੇ ਸਕਦੇ ਹਾਂ, ਪਰ ਐਟਲੀਸਟ ਸੈਵਨ ਡੇ ਸਾਨੂੰ ਨੋਟਿਸ ਦੇਣਾ ਪੈਂਦਾ ਕਿ ਅਸੀਂ ਇੰਨੀ ਤਰੀਕ ਨੂੰ ਆਵਾਂਗੇ ਪ੍ਰਾਪਰਟੀ ਦੀ ਰੂਟੀਨ ਇੰਸਪੈਕਸ਼ਨ ਕਰਨ ਵਾਸਤੇ, ਜੇ ਤੁਹਾਨੂੰ ਕੋਈ ਇਸ਼ੂ ਹੈ ਤਾਂ ਸਾਨੂੰ ਦੱਸ ਦਿਓ ਤਾਂ ਕਿ ਅਸੀਂ ਡੇਟ ਵਗੈਰਾ ਟਾਈਮ ਚੇਂਜ ਕਰ ਸਕੀਏ, ਅਦਰਵਾਈਜ਼ ਅਸੀਂ ਆ ਕੇ ਪ੍ਰਾਪਰਟੀ ਚੈੱਕ ਕਰਾਂਗੇ।
ਜੀ। ਹੂੰ ਜੀ। ਹੂੰ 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 ਹੂੰ
ਤੇ ਉਹਨਾਂ ਨੂੰ ਨੋਟੀਫਾਈ ਕਰਨਾ ਪੈਂਦਾ ਕਿਉਂਕਿ ਉਹ ਉਹਨਾਂ ਦੀ ਇੱਕ ਪ੍ਰਾਈਵੇਟ ਸਪੇਸ ਹੈ, ਉਹਨਾਂ ਦਾ ਘਰ ਹੈ ਉਸ ਟਾਈਮ ਦੇ ਉੱਤੇ।
ਜੀ ਜੀ।
ਹੁਣ ਜਿਵੇਂ ਤੁਸੀਂ ਓਨਰ ਦੀ ਗੱਲ ਕੀਤੀ ਹੈ, ਹਾਂਜੀ, ਓਨਰ ਜੇ ਕੁਛ ਉਹਨੇ ਬੈਕਯਾਰਡ ਦਾ ਕਰਨਾ ਜਾਂ ਉਹਦਾ ਮਨ ਹੈਗਾ ਤਾਂ ਉਹ ਵੀ ਸਾਨੂੰ ਨੋਟੀਫਾਈ ਕਰਨਾ ਪੈਂਦਾ, ਟੈਨੈਂਟ ਤੋਂ ਪਰਮਿਸ਼ਨ ਲੈਣੀ ਪਊਗੀ ਓਬਵੀਅਸਲੀ, ਕਿਉਂਕਿ ਇੱਕ ਤਰ੍ਹਾਂ ਉਹਨਾਂ ਦੇ ਘਰ ਜਾ ਰਹੇ ਹਾਂ ਅਸੀਂ।
ਹੂੰ
ਜੇ ਓਨਰ ਓਨਰ ਹੈ ਉਹ, ਠੀਕ ਹੈ, ਮੰਨ ਲਿਆ ਕਿ ਉਹਦਾ ਰਾਈਟ ਹੈਗਾ ਕਿ ਉਹਦੀ ਪ੍ਰਾਪਰਟੀ ਹੈ, ਬਟ ਉਹਨੂੰ ਪੇ ਆਫ ਹੋ ਰਿਹਾ ਉਹਦੇ ਲਈ, ਠੀਕ ਹੈ, ਉਹ ਮਨੀ ਅਰਨ ਕਰ ਰਿਹਾ, ਉਹਨੂੰ ਪੈਸੇ ਦੇ ਕੇ ਉਹ ਰਹਿ ਰਹੇ ਨੇ।
ਜੀ। ਹੂੰ ਜੀ।
ਤੇ ਇਸ ਇਸ ਪਾਸੇ ਦੀ
ਹਾਂਜੀ, ਮਤਲਬ ਕਿਸੇ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਤੱਕ ਪ੍ਰਾਪਰਟੀ ਕਿਸੇ ਵੀ ਟੈਨੈਂਟ ਕੋਲ ਆ, ਲਾਈਕ ਉਹਦੇ ਟੈਂਪਰੇਰੀ ਓਨਰ ਤੇ ਉਹ ਉਹ ਨੇ, ਲਾਈਕ ਜਿਹੜੇ ਟੈਨੈਂਟਸ ਉੱਥੇ ਰਹਿ ਰਹੇ ਆ, ਸੋ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਜ਼ਰੂਰ ਲੈਣੀ ਪਏਗੀ।
ਹੂੰ ਹੂੰ ਪਰਮਿਸ਼ਨ ਜ਼ਰੂਰ ਲੈਣੀ ਪਊਗੀ ਓਬਵੀਅਸਲੀ। ਹੁਣ ਜਿਵੇਂ ਆਪਾਂ ਵੀ ਘਰ ਰਹਿੰਦੇ ਹਾਂ, ਜੇ ਆਪਾਂ ਕਹੀਏ ਕਿ ਆਪਾਂ ਬੈਂਕ ਆਪਣੇ ਲੋਨ ਚੱਲ ਰਿਹਾ ਹੁੰਦਾ ਬੈਂਕ ਦੇ ਨਾਲ, ਕੱਲ੍ਹ ਨੂੰ ਫੋਰ ਐਗਜ਼ਾਮਪਲ ਮੇਰਾ ਘਰ ਕਾਮਨਵੈਲਥ ਨਾਲ ਹੈ, ਕੱਲ੍ਹ ਨੂੰ ਕਾਮਨਵੈਲਥ ਵਾਲੇ ਆ ਕੇ ਮੇਰਾ ਘਰ ਦੇ ਉੱਤੇ, ਤੇ ਮੈਂ ਕਹੂੰਗੀ ਤੁਸੀਂ ਵੀ ਮੈਂ ਪੈਸੇ ਪੇ ਕਰ ਰਹੀ ਹਾਂ, ਤੁਸੀਂ ਇੱਦਾਂ ਕਿੱਦਾਂ ਮੇਰੇ ਨਾ ਵੀ ਪ੍ਰਾਪਰਟੀ ਤੇ।
ਹੂੰ ਜੀ। ਜੀ। ਹੂੰ ਹੂੰ
ਓਬਵੀਅਸਲੀ ਉਹੀ ਹੈ ਕਿ ਪਰਮਿਸ਼ਨ, ਉਹਨਾਂ ਦਾ ਘਰ ਹੈ, ਉਹਨਾਂ ਦੀ ਪ੍ਰਾਈਵੇਸੀ ਹੈ, ਆਪਾਂ ਨੂੰ ਉਹਨਾਂ ਤੋਂ ਪਰਮਿਸ਼ਨ ਲੈਣੀ ਪੈਂਦੀ ਆ।
ਹੂੰ
ਕਿ ਓਨਰ ਨੇ ਮੈਨੂੰ ਕਿਹਾ ਕਿ ਦੇਖੋ, ਅਸੀਂ ਮੈਂ ਨੈਕਸਟ ਵੀਕ ਪ੍ਰਾਪਰਟੀ ਵਿਜ਼ਿਟ ਕਰਨਾ ਚਾਹੁੰਦਾ, ਤੁਸੀਂ ਇਨਫੋਰਮ ਕਰ ਦਿਓ ਓਨਰਸ ਨੂੰ ਔਰ ਟੈਨੈਂਟਸ ਨੂੰ, ਤਾਂ ਰਿਟਨ ਈਮੇਲ ਚਲੇ ਜਾਂਦੀ ਹੈ ਤੇ ਉਹਨਾਂ ਨੂੰ ਕਰਕੇ ਜਾਂ ਕੋਈ ਵੀ ਨਾ ਨਹੀਂ, ਜੇ ਕੋਈ ਵੈਲਿਡ ਰੀਜ਼ਨ ਹੋਣਾ ਚਾਹੀਦਾ।
ਹੂੰ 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 ਓਕੇ, ਹਾਂਜੀ।
ਹਾਂਜੀ,
ਸੋ ਅਗਰ ਆਲ ਚੈੱਕਸ ਵੀ ਕਰਦੇ ਨੇ, ਦੇਖੋ ਇੱਥੇ ਗਰੰਟੀ ਅਸੀਂ ਕਿਸੇ ਦੀ ਨਹੀਂ ਲੈ ਸਕਦੇ, ਗਰੰਟੀ ਬੰਦਾ ਖੁਦ ਦੀ ਵੀ ਨਹੀਂ ਚੱਕ ਸਕਦਾ। ਅੱਜ ਦਾ ਟਾਈਮ ਇਦਾਂ ਦਾ ਆ ਕਿ ਚਲੋ ਆਪਾਂ ਸਾਰੇ ਲੀਗਲ ਚੈੱਕਸ ਕਰਕੇ ਹੀ ਅਗਰ ਕਰਦੇ ਆ tenants find out, but again ਅਗਰ ਐਕਸਪੀਰੀਅੰਸ ਦੇ ਵਿੱਚ ਇੱਕ ਮਤਲਬ ਪ੍ਰਾਈਵੇਟ ਓਨਰ ਅਗਰ ਪ੍ਰਾਪਰਟੀ ਮੈਨੇਜ ਕਰ ਰਿਹਾ ਆ ਜਾਂ ਫਿਰ real estate ਕੰਪਨੀ ਜਿਹੜੀ ਆ ਉਹ ਕਰ ਰਹੀ ਆ, ਐਂਡ ਲੇਟਰ ਔਨ ਜੇ ਉਹਨਾਂ ਨੂੰ ਪਤਾ ਲੱਗਦਾ ਆ ਕਿ the tenants are not genuine people, ਤੇ ਉਹ ਜੇ ਪ੍ਰਾਪਰਟੀ ਦੇ ਵਿੱਚ ਕੋਈ ਚੀਜ਼ ਖਰਾਬ ਹੋ ਰਹੀ ਆ, ਲਾਈਕ ਉਹ ਕਹਿ ਰਹੇ ਕਿ property management ਦੇ ਵਿੱਚ ਆਹ ਹੋ ਗਿਆ, ਉਹ ਹੋ ਗਿਆ, ਤੇ ਉਹ ਅਗਰ ਡਿਫਾਲਟਸ ਜਿਹੜੇ ਆ ਉਹ ਖੁਦ ਟੈਨੈਂਟਸ ਹੀ ਕਰ ਰਹੇ ਨੇ, ਉਹਦੇ ਵਿੱਚ real estate ਕੰਪਨੀ ਜਿਹੜੀ ਆ ਉਹ ਕਿੱਦਾਂ ਮਤਲਬ ਅ, ਇਸ ਚੀਜ਼ ਨਾਲ ਡੀਲ ਕਰਦੀ ਆ?
ਬਿਲਕੁਲ, ਇਹ ਤਾਂ ਹੈ। ਹੂੰ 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 ਹੂੰ
ਅਗਰ ਉਹਨਾਂ ਨੂੰ ਪਤਾ ਲੱਗ ਗਿਆ ਕਿ they are not genuine, ਤੇ ਫਿਰ ਮਤਲਬ ਕਿ ਕੀ ਇਸ ਕਿਸ ਤਰੀਕੇ ਦੇ ਨਾਲ ਇਹ ਚੀਜ਼ ਸਾਰੀ ਪ੍ਰੋਸੈਸ ਜਿਹੜੀ ਆ?
ਹੂੰ ਹੂੰ ਹਾਂਜੀ, ਐਜ਼ I mention ਪਹਿਲਾਂ ਮੈਂ ਕੀਤਾ ਸੀ ਵੀ ਲੀਗਲੀ ਸਭ ਕੁਝ ਬਾਈਂਡਡ ਹੁੰਦਾ ਹੈ ਨਾ।
ਹਮ ਜੀ।
ਆਪਣੇ ਕੋਲ ਸੀ ਬੀ ਐਸ ਹੈਗਾ, ਸੈਕੈਟ ਦੇ ਵਿੱਚ ਜਾਂਦੇ ਆ ਆਪਾਂ ਤੇ ਉੱਥੇ ਇੱਕ ਤਰੀਕੇ ਨਾਲ ਕੇਸ ਹੀਅਰਿੰਗ ਹੁੰਦੀ ਆ, ਸਾਰਾ ਕੁਛ ਹੈ ਨਾ, ਦੋਨੋਂ ਪੱਖ ਲਏ ਜਾਂਦੇ ਆ ਤੇ ਓਬਵੀਅਸਲੀ ਜਿਹੜੇ ਉਸ ਉੱਥੇ ਬੈਠੇ ਆ ਲਾਇਰਸ ਆ ਜਾਂ ਫਿਰ ਜੋ ਵੀ ਸੈਕੈਟ ਦੇ ਵਿੱਚ ਬੈਠੇ ਆ, ਉਹ ਦੇਖਦੇ ਆ, ਦੋਨੋਂ ਪੱਖ ਦੇਖਦੇ ਆ ਤੇ ਉਹ ਚੀਜ਼ ਨੂੰ ਲੈ ਕੇ ਫਿਰ ਆਪਣਾ ਫੈਸਲਾ ਕੀਤਾ ਜਾਂਦਾ।
ਹਮ ਹਮ ਜੀ। ਹਮ ਹਮ
ਐਵੇਂ ਨਹੀਂ ਹੁੰਦਾ ਕਿ ਕੁਛ ਵੀ ਜੇ ਉਹਨਾਂ ਦਾ ਬੌਂਡ ਹੈਗਾ ਉਹਦੇ ਵਿੱਚੋਂ ਦੀ, ਹੈ ਨਾ, ਤੇ ਓਬਵੀਅਸਲੀ ਜੇ ਇਨ ਕੇਸ ਬੌਂਡ ਵੀ ਖਰਚਾ ਨਹੀਂ ਪੂਰਾ ਚੱਕ ਰਿਹਾ ਤਾਂ ਉਹ ਵੀ ਉਹ ਆਪਣੇ ਆਪ ਉਹਨਾਂ ਨੂੰ ਲਾ ਦਿੰਦੇ, ਕੋਈ ਪੇਮੈਂਟ ਪਲਾਨ ਸ਼ੁਰੂ ਹੋ ਜਾਂਦਾ ਜਾਂ ਕੁਛ ਉੱਦਾਂ, ਫਿਰ ਉਹਦੇ ਹਿਸਾਬ ਨਾਲ।
ਓਕੇ। ਹਮ
ਬਾਕੀ ਇੰਸ਼ੋਰੈਂਸਿਸ ਅਸੀਂ ਹਮੇਸ਼ਾ ਰੈਕਮੈਂਡ ਕਰਦੇ ਹਾਂ ਸਾਡੇ ਓਨਰਸ ਨੂੰ ਕਿ ਇੰਸ਼ੋਰੈਂਸ ਲੈ ਕੇ ਚੱਲੋ, ਜਿਹੜੀ ਕਿ ਤੁਹਾਡੀ ਰੈਂਟ ਕਵਰ ਵੀ ਕਰਦੀ ਹੈ।
ਹਮ ਜੀ। ਸੋ ਇਹਦਾ ਇਹ ਮਤਲਬ ਆ ਕਿ ਜੇ ਕੋਈ ਪਾਰਟਿਕੂਲਰ ਕੰਟਰੈਕਟ ਆ, ਫਿਕਸ ਟਰਮ ਕੰਟਰੈਕਟ ਆ, ਫੋਰ ਐਗਜ਼ਾਮਪਲ ਬਾਰਾਂ ਮਹੀਨੇ ਦਾ ਕੰਟਰੈਕਟ ਹੈਗਾ ਆ, but later on the tenants are not genuine and real estate company manage ਕਰ ਰਹੀ ਹੈ ਜਾਂ ਐਜ਼ ਅ ਕੋਈ ਸੈਲਫ ਮੈਨੇਜ ਕਰ ਰਿਹਾ ਆ, ਸੋ ਜੇ ਅਗਰ ਉਸ ਚੀਜ਼ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਤੇ ਇਹ ਚੀਜ਼ ਇਹ ਨਹੀਂ ਹੈਗੀ ਕਿ ਆਪਾਂ ਬਾਰਾਂ ਮਹੀਨੇ ਤੱਕ ਵੇਟ ਕਰਨੀ ਹੈ ਉਹਨਾਂ ਨੂੰ ਆਪਣੀ ਪ੍ਰਾਪਰਟੀ ਚੋਂ ਕੱਢਣ ਲਈ।
ਹੂੰ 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 ਨਹੀਂ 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 ਨਹੀਂ, ਬਿਲਕੁਲ।
So there is a department which is SACET and C B S ਤੁਸੀਂ ਮੈਂਸ਼ਨ ਕੀਤਾ।
ਹੂੰ ਸੀ ਬੀ ਐਸ ਕੰਜ਼ਿਊਮਰ ਆਪਣੇ ਬਿਜ਼ਨਸ ਸਰਵਿਸਿਜ਼ ਹੋ ਗਈਆਂ ਜਿਹੜੀਆਂ ਕਿ ਆਪਾਂ ਹਮੇਸ਼ਾ ਉਹਨਾਂ ਨੂੰ ਕੰਟੈਕਟ ਕਰਕੇ ਉਹਦੇ ਥਰੂ ਇੱਕ ਫਾਈਲ ਲੱਗ ਜਾਂਦੀ ਹੈ, ਕਿਉਂਕਿ ਦੇਖੋ ਇੱਕ ਜੇ ਆਪਾਂ ਬਾਰਾਂ ਮਹੀਨੇ ਵੇਟ ਕਰਨ ਲੱਗ ਗਏ, ਸੱਤਿਆਨਾਸ਼ ਕਰ ਦੇਣਾ ਉਹਨਾਂ ਨੇ ਘਰ ਦਾ।
ਜੀ, ਹਾਂਜੀ। ਜੀ ਜੀ ਜੀ
ਵੇਟ ਨਹੀਂ ਕਰਨਾ, ਠੀਕ ਹੈ। ਉਹਨਾਂ ਨਾਲ ਪਹਿਲਾਂ ਉਹਨਾਂ ਨੂੰ ਰਿਟਨ ਨੋਟਿਸ ਦਿਓ, ਠੀਕ ਹੈ, ਗੱਲਬਾਤ ਕਰੋ ਵੀ ਕੀ ਇਸ਼ੂ ਆ ਰਿਹਾ, ਕਿ ਆਪਾਂ ਬੈਠ ਕੇ ਉਹਨੂੰ ਸੋਲਵ ਕਰ ਸਕਦੇ ਹਾਂ ਜਾਂ ਕੁਛ, ਹੈ ਨਾ।
ਜੀ। ਹੂੰ ਹੂੰ
ਬਟ ਜੇ ਆਪਾਂ ਲੱਗ ਰਿਹਾ ਕਿ ਨਹੀਂ, ਸਾਹਮਣੇ ਵਾਲੀ ਪਾਰਟੀ ਇਹ ਚੀਜ਼ਾਂ 'ਚ ਇੰਟਰਸਟਿਡ ਹੀ ਨਹੀਂ ਆ, ਤਾਂ ਆਪਾਂ ਨੂੰ ਓਬਵੀਅਸਲੀ ਲੀਗਲ ਸਰਵਿਸਿਜ਼ ਦਾ ਉਹ ਲੈਣਾ ਚਾਹੀਦਾ।
ਹੂੰ
ਬਾਕੀ ਆ ਮੈਂ ਰੈਕਮੈਂਡ, ਚਾਹੇ ਤੁਸੀਂ ਸੈਲਫ ਮੈਨੇਜ ਕਰ ਰਹੇ ਹੋ, ਚਾਹੇ ਤੁਸੀਂ property management ਦੇ ਮੈਨੇਜਰ ਦੇ ਥਰੂ ਜਾ ਰਹੇ ਹੋ, ਹਮੇਸ਼ਾ ਇੰਸ਼ੋਰੈਂਸਿਸ ਲੈ ਕੇ ਰੱਖੋ।
ਠੀਕ ਹੈ। ਹੂੰ ਹਾਂਜੀ। ਸੋ ਪ੍ਰਾਪਰਟੀ ਇੰਸ਼ੋਰੈਂਸ ਦੇ ਨਾਲ ਕੀ ਹੈਗਾ ਕਿ ਜੇ ਅਗਰ ਟੈਨੈਂਟਸ ਤੁਹਾਨੂੰ ਰੈਂਟ ਪੇ ਕਰਨਾ ਬੰਦ ਕਰ ਦਿੰਦਾ, then ਕਿਤੇ ਨਾ ਕਿਤੇ insurance company will cover up the losses.
cover up ਕਰਦੇ ਆ, ਹਾਂਜੀ, ਬਿਲਕੁਲ। ਹੂੰ
ਤੇ ਅਮ, ਐਚਕੇ ਜੀ, ਇਹਦੇ ਵਿੱਚ ਇਹ ਵੀ ਗੱਲ ਦੱਸੋ ਕਿ ਜਿਸ ਤਰ੍ਹਾਂ ਜਿਹੜੇ ਟੈਨੈਂਟਸ ਆ ਵੀ ਅਗਰ ਉਹਨਾਂ ਨੂੰ ਇਹ ਚੀਜ਼ ਦਾ ਪਤਾ ਆ ਕਿ ਲਾਈਕ ਲੀਗਲੀ ਇਹ ਸਾਰਾ ਪ੍ਰੋਸੈਸ ਹੋਣਾ ਆ, ਅਗੇਨ ਅਗਰ ਉਹ ਰੈਂਟ ਪੇ ਕਰਨ ਦੇ ਵਿੱਚ ਇੰਟਰਸਟ ਨਹੀਂ ਦਿਖਾਉਂਦੇ ਹੈਗੇ ਜਾਂ ਉਹ ਲੌਂਗ ਟਰਮ ਲਈ ਰੈਂਟ ਨਹੀਂ ਪੇ ਕਰਦੇ, ਸੋ ਆਪਾਂ ਜੇ ਅਗਰ ਸੈਕਿਟ ਦੀ ਗੱਲ ਕਰੀਏ ਤਾਂ ਆਪਾਂ ਕਿੰਨੇ ਸਮੇਂ ਬਾਅਦ ਸੈਕਿਟ ਨੂੰ ਕੰਟੈਕਟ ਕਰ ਸਕਦੇ ਹਾਂ ਕਿ ਲਾਈਕ ਸਾਡੇ ਟੈਨੈਂਟਸ ਜਿਹੜੇ ਆ ਉਹ law ਬਰੀਚ ਕਰ ਰਹੇ ਆ?
ਹੂੰ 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 ਹੂੰ
ਮਤਲਬ law ਕਿੱਥੇ ਬਰੀਚ ਹੁੰਦਾ ਆ, ਉਹਦੇ ਬਾਰੇ ਥੋੜਾ ਜਿਹਾ ਦੱਸੋ।
ਹੂੰ ਹੂੰ ਹੁਣ ਤੁਸੀਂ ਦੇਖੋ ਕਿ ਤੁਸੀਂ ਤੁਹਾਡਾ ਇੱਕ ਰੈਂਟ ਮਿਸ ਆਊਟ ਹੋ ਗਿਆ, ਹਨਾ, ਤੇ ਤੁਸੀਂ ਉਹਨਾਂ ਨਾਲ ਗੱਲ ਕੀਤੀ ਟੈਨੈਂਟ ਨਾਲ ਕਿ ਇਹ ਪ੍ਰੋਬ ਵੀ ਤੁਸੀਂ ਰੈਂਟ ਨਹੀਂ ਇਸ ਵਾਰੀ ਪਾਇਆ, ਤੇ ਉਹਨਾਂ ਨੇ ਤੁਹਾਨੂੰ ਕੋਈ ਜੈਨੂਅਨ ਰੀਜ਼ਨ ਦਿੱਤਾ ਕਿ ਇੱਦਾਂ ਕਰਕੇ ਅਸੀਂ ਤੁਹਾਡਾ ਅਸੀਂ ਹਾਫ ਪਾ ਦਿੰਦੇ ਹਾਂ ਜਾਂ ਅਸੀਂ, ਹਨਾ, ਪਰ ਤੁਹਾਨੂੰ ਲੱਗ ਰਿਹਾ ਕਿ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਵੀ ਉਹ ਪਾ ਦੇਣਗੇ, ਹਨਾ, ਬਟ ਉਹ ਦੁਬਾਰਾ ਫੇਰ ਹੋ ਰਿਹਾ ਤੇ ਉਸ ਤੋਂ ਬਾਅਦ ਰਿਸਪੌਂਸ ਨਹੀਂ ਆ ਰਿਹਾ ਜਾਂ ਫਿਰ ਉਹ ਉਹਨਾਂ ਨੇ ਮਨਾ ਹੀ ਕਰਤਾ ਕਿ ਅਸੀਂ ਨਹੀਂ ਕੁਛ ਵੀ ਕਰਨਾ, ਹਨਾ, ਫਿਰ ਉਹ ਤੁਹਾਡਾ ਸਟੈਪ ਹੁੰਦਾ ਕਿ ਤੁਸੀਂ ਨਾਲ ਦੀ ਨਾਲ ਐਕਸ਼ਨ ਲਓ।
ਜੀ। ਹੂੰ ਹੂੰ ਜੀ। ਹਾਂਜੀ, ਸੋ thank you ਜੀ, ਤੁਸੀਂ ਇੰਨੀ ਵਧੀਆ ਇਨਫੋਰਮੇਸ਼ਨ ਦਿੱਤੀ। ਤੇ property management ਦੇ ਵਿੱਚ ਜਿਹੜੇ ਕਿ ਸੈਲਫ ਓਨਰ, ਜਿਹੜੇ ਸੈਲਫ ਮੈਨੇਜ ਕਰਦੇ ਆ, ਇੱਕ ਨਿੱਜੀ ਤਜਰਬਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮੇਰੇ ਨੋਨ ਵਿੱਚ ਹੀ ਨੇ ਜਿਹੜੇ ਜਿਹੜੇ ਪ੍ਰਾਪਰਟੀ ਖੁਦ ਮੈਨੇਜ ਕਰ ਰਹੇ ਆ। ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੇ ਉਹਨਾਂ ਦੇ ਟੈਨੈਂਟ ਸੀਗੇ ਤੇ ਇੱਕ ਸਾਲ ਬਹੁਤ ਵਧੀਆ ਚੱਲਿਆ, ਰੈਂਟ ਜਿਹੜਾ ਸੀ ਅਪ ਟੂ ਡੇਟ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ। ਤਿੰਨ ਚਾਰ ਮਹੀਨੇ ਬਾਅਦ ਇਨਸਪੈਕਸ਼ਨ ਹੁੰਦੀ ਸੀ, property was in good condition. ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੀ ਆਫਟਰ ਵਾਈਲ, ਲਾਈਕ ਇੱਕ ਸਾਲ ਬਾਅਦ ਜਿੱਦਾਂ ਹੁਣ ਉਹਨਾਂ ਨੇ ਪ੍ਰਾਪਰਟੀ ਦਾ ਦੇਖਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਜਿਹੜੇ ਜਿਹੜੇ ਟੈਨੈਂਟ ਸੀਗੇ, ਉਹਨਾਂ ਨੇ ਪ੍ਰਾਪਰਟੀ ਦੇ ਵਿੱਚ ਲਾਈਕ ਜਿਹੜੇ ਪੈਟਸ ਸੀਗੇ ਉਹ ਕਾਈਂਡ ਆਫ ਇਲੀਗਲ ਰੱਖਣੇ ਸ਼ੁਰੂ ਕਰ ਦਿੱਤੇ।
ਹੂੰ ਹੂੰ
ਉਹਨਾਂ ਨੇ ਇੱਕ ਪੈਟ ਮਤਲਬ ਮੈਂਸ਼ਨ ਕੀਤਾ ਸੀਗਾ ਤੇ ਉਹਨਾਂ ਨੇ ਮਲਟੀਪਲ ਪੈਟਸ ਰੱਖੇ ਹੋਏ ਆ ਤੇ ਅੱਗੇ ਉਹਨਾਂ ਦੀ ਬਰੀਡਿੰਗ ਵੀ ਉਹ ਕਰ ਰਹੇ ਨੇ।
ਹੂੰ ਹੂੰ
ਤੇ ਪ੍ਰਾਪਰਟੀ ਜਿਹੜੇ ਜਿਹੜੇ ਓਨਰ ਨੇ, ਉਹਨਾਂ ਨੇ ਲਾਈਕ ਜਦੋਂ ਪ੍ਰਾਪਰਟੀ ਨੂੰ ਇਨਸਪੈਕਟ ਕੀਤਾ ਤੇ ਉਸ ਦਿਨ ਉਹਨਾਂ ਨੇ ਦੇਖਿਆ ਕਿ ਪ੍ਰਾਪਰਟੀ ਤੇ ਲਾਈਕ ਐਵਰੀਵੇਅਰ ਉਹਨਾਂ ਨੇ ਮਤਲਬ ਉਹਦੀ property was not in good condition.
ਹੂੰ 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 ਹੂੰ
ਠੀਕ ਹੈ ਜੀ, ਪ੍ਰਾਪਰਟੀ ਦੀ ਬਹੁਤ ਹੀ ਮਾੜੀ ਹਾਲਤ ਸੀਗੀ ਤੇ ਜਿਹੜਾ ਜਿਹੜਾ ਪੈਟਸ ਦਾ ਵੇਸਟ ਸੀਗਾ ਉਹ ਵੀ like everywhere inside the floor ਸੀਗਾ। ਤੇ ਉਹ ਸਾਰੀ ਚੀਜ਼ ਨੂੰ ਦੇਖਦੇ ਹੋਏ ਪ੍ਰਾਪਰਟੀ ਓਨਰ ਜਿਹੜਾ ਆ ਥੋੜਾ ਜਿਹਾ ਅਨਸੇਫ ਫੀਲ ਕਰ ਰਿਹਾ ਸੀਗਾ ਤੇ ਮਤਲਬ ਕਿ ਉਸ ਤੋਂ ਬਾਅਦ ਜਿਹੜਾ ਆ ਟੈਨੈਂਟਸ ਆ, ਉਹਨਾਂ ਨੇ ਪ੍ਰਾਪਰਟੀ ਦੇ ਵਿੱਚ ਪੈਸੇ ਦੇਣੇ ਵੀ, ਲਾਈਕ ਰੈਂਟ ਦੇਣਾ ਵੀ ਬੰਦ ਕਰ ਦਿੱਤਾ। ਸੋ ਉਹ ਸਾਰੀਆਂ ਚੀਜ਼ਾਂ ਜੇ ਅਗਰ ਕਿਸੇ ਪ੍ਰਾਪਰਟੀ ਓਨਰ ਦੇ ਨਾਲ ਹੁੰਦੀਆਂ ਨੇ ਤੇ ਉਹ ਤੁਹਾਨੂੰ ਕਿੱਦਾਂ ਲੱਗਦਾ ਕਿ ਉਹਨਾਂ ਨੂੰ ਕਿੱਦਾਂ ਮੈਨੇਜ ਕੀਤਾ ਜਾ ਸਕਦਾ ਆ?
ਹੂੰ ਹੂੰ
ਕਿਉਂਕਿ ਇਹੋ ਜਿਹੀ ਕੰਡੀਸ਼ਨਸ ਦੇ ਵਿੱਚ ਜਦੋਂ ਕੋਈ ਪ੍ਰਾਪਰਟੀ ਓਨਰ ਆ ਜਾਂਦਾ ਆ ਜਿਹੜਾ ਕਿ ਸੈਲਫ ਮੈਨੇਜ ਕਰ ਰਿਹਾ ਆ, ਤੇ ਇੱਕ ਟਾਈਮ ਤੇ ਬੰਦੇ ਦਾ ਜਿਹੜਾ ਬਰਡਨ ਆ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਆ, ਪਤਾ ਨਹੀਂ ਚੱਲਦਾ ਹੈਗਾ ਕੀ ਕਰਨਾ, ਕਿੱਥੇ ਕਰਨਾ, ਤੇ ਉਸ ਚੀਜ਼ ਨੂੰ ਕਿੱਦਾਂ ਮਤਲਬ ਹੈਂਡਲ ਕੀਤਾ ਜਾ ਸਕਦਾ ਆ?
ਹੂੰ ਹੂੰ ਬਿਲਕੁਲ। ਦੇਖੋ, ਇੱਥੇ ਫੇਰ ਉਹੀ ਗੱਲ ਆ ਜਾਂਦੀ ਹੈ ਕਿ ਤੁਸੀਂ ਇਨਸਪੈਕਸ਼ਨ ਲਈ ਗਏ, ਚਲੋ ਪ੍ਰਾਪਰਟੀ 'ਚ ਇਹ ਲੀ ਉਹਨਾਂ ਨੇ law ਬਰੀਚ ਕਰਤਾ, ਠੀਕ ਹੈ, ਤੁਸੀਂ ਦੇਖਿਆ ਸਾਰਾ ਕੁਝ, ਵਰਬਲ ਤੁਹਾਡੀ ਜੋ ਵੀ ਕਮਿਊਨੀਕੇਸ਼ਨ ਹੋਈ, ਤੁਸੀਂ ਜਾ ਕੇ ਰਿਟਨ ਦੇ ਵਿੱਚ ਉਹਨਾਂ ਨੂੰ ਈਮੇਲ ਕਰਨੀ ਆ ਕਿ ਆਪ ਅੱਜ ਇਨਸਪੈਕਸ਼ਨ ਦੇ ਅਕੋਰਡਿੰਗ ਇਹ ਹੋਇਆ ਤੇ ਐਜ਼ ਪਰ ਆਰ ਕੰਟਰੈਕਟ, ਜਦੋਂ ਆਪਣਾ ਟੈਨੈਂਸੀ ਐਗਰੀਮੈਂਟ ਹੋਇਆ ਸੀ, ਉਹ 'ਚ ਮੈਂਸ਼ਨ ਹੋਇਆ ਸੀਗਾ ਕਿ ਤੁਸੀਂ ਇੱਕ ਪੈਟ ਰੱਖੋਗੇ, ਹਨਾ, ਬਟ ਤੁਸੀਂ ਮਲਟੀਪਲ ਉਹ ਕਰ ਰਹੇ ਹੋ, ਜਿਹੜਾ ਕਿ law ਨੂੰ ਬਰੀਚ ਕਰ ਰਿਹਾ, ਠੀਕ ਹੈ।
ਜੀ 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 ਜੀ
ਉਸ ਤੋਂ ਬਾਅਦ ਤੁਸੀਂ ਕਿਹਾ ਕਿ ਉਹਨਾਂ ਨੇ ਰੈਂਟ ਦੇਣਾ ਬੰਦ ਕਰਤਾ, ਅਨਦਰ law ਬਰੀਚ ਹੋ ਗਿਆ ਨਾ।
ਜੀ ਜੀ
ਇੱਥੇ ਤੁਹਾਡਾ ਤੁਸੀਂ ਰਿਟਨ 'ਚ ਉਹਨਾਂ ਨਾਲ ਗੱਲ ਕੀਤੀ, ਤੁਹਾਨੂੰ ਕੋਈ ਨਹੀਂ ਰਿਸਪੌਂਸ ਲੱਗ ਰਿਹਾ, ਤੁਸੀਂ ਸਿੱਧਾ ਲੀਗਲ ਐਕਸ਼ਨਸ ਲੈਣੇ ਆ।
ਜੀ ਜੀ।
ਸੋ ਇਹਦੇ ਵਿੱਚ ਜਿਸ ਤਰ੍ਹਾਂ ਅਗਰ ਰੈਂਟ ਦੇ ਵਿੱਚ ਗੱਲ ਕਰੀਏ, ਰੈਂਟ ਦਾ ਗੈਪ ਪੈ ਗਿਆ ਪੰਜ ਵੀਕ ਦਾ, ਫੋਰ ਐਗਜ਼ਾਮਪਲ ਰੈਂਟ ਦਾ ਗੈਪ ਪੈ ਗਿਆ, ਉਹਨਾਂ ਨੇ ਪੰਜ ਵੀਕ ਰੈਂਟ ਨਹੀਂ ਪਾਇਆ, ਜਾਂ ਫਿਰ ਆਪਾਂ ਇਦਾਂ ਕਰ ਲਈਏ ਕਿ ਇੱਕ ਸਰਟਨ ਅਮਾਉਂਟ ਆਫ ਰੈਂਟ ਹੋਏ, ਫੋਰ ਐਗਜ਼ਾਮਪਲ ਛੇ ਸੌ ਡਾਲਰ ਪਰ ਵੀਕ ਰੈਂਟ ਹੋਏ ਤੇ ਉਹਨਾਂ ਨੇ ਰੈਂਟ ਜਿਸ ਤਰ੍ਹਾਂ ਪਾਰਸ਼ੀਅਲ ਰੈਂਟ ਪੇ ਕਰਨਾ ਸਟਾਰਟ ਕਰ ਦਿੱਤਾ, ਦੋ ਸੌ ਕਦੀ ਪਾ ਦਿੱਤਾ, ਕਦੀ ਇੱਕ ਸੌ ਪੰਜਾਹ ਪਾ ਦਿੱਤਾ, ਕਦੀ ਚਾਰ ਸੌ ਪਾ ਦਿੱਤਾ, ਕਿਸੇ ਵੀਕ ਨਹੀਂ ਪਾਇਆ, ਕਿਸੇ ਦੋ ਵੀਕ ਨਹੀਂ ਪਾਇਆ, ਤੇ ਉਹ ਸਾਰੀ ਚੀਜ਼ ਨੂੰ ਵੀ ਮਤਲਬ ਕਿ ਲੀਗਲੀ ਆਪਾਂ ਕਿੱਦਾਂ ਦੇਖਦੇ ਹਾਂ ਕਿ ਜੇ ਆਪਾਂ ਰੈਂਟ ਛੇ ਸੌ ਪਰ ਵੀਕ ਕੀਤਾ ਆ, that means ਕਿ ਕਿਤੇ ਨਾ ਕਿਤੇ ਜਿਹੜਾ ਟੈਨੈਂਟ ਆ ਉਹ ਮਨੀ ਜਿਹੜੀ ਆ ਉਹ ਕਰਦਾ, ਲਾਈਕ ਉਹਨੂੰ ਉਹ ਪੇ ਕਰਨਾ ਹੀ ਹੁੰਦਾ ਆ, ਲਾਈਕ ਛੇ ਸੌ ਪਰ ਵੀਕ, ਜਾਂ ਫਿਰ ਪਾਰਸ਼ੀਅਲ ਪੇਮੈਂਟ ਕਿਤੇ ਨਾ ਕਿਤੇ ਐਕਸੈਪਟੇਬਲ ਆ?
ਹੂੰ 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 ਨਹੀਂ, ਦੇਖੋ, ਮੈਂ ਤੁਹਾਨੂੰ ਫੇਰ ਕਿਹਾ ਕਿ ਮਿਊਚੁਅਲ ਕਮਿਊਨੀਕੇਸ਼ਨ ਹੁੰਦੀ ਆ। ਤੁਸੀਂ ਦੋਨਾਂ ਨੇ ਕਮਿਊਨੀਕੇਟ ਕੀਤਾ, ਉਹ ਕੋਈ ਹਾਰਡਸ਼ਿਪ ਚੋਂ ਨਿਕਲ ਰਹੇ ਆ, ਤੁਸੀਂ ਉਹਨਾਂ ਨੂੰ ਅਲਾਉ ਕੀਤਾ ਕਿ ਠੀਕ ਹੈ, ਰੈਂਟ ਆਪਣਾ ਇੰਨਾ ਸੀ, ਤੁਸੀਂ ਇਸ ਟਾਈਮ ਹਾਰਡਸ਼ਿਪ 'ਚੋਂ ਜਾ ਰਹੇ ਹੋ, ਆਪਾਂ ਉਹ ਮਿਊਚੁਅਲ ਅੰਡਰਸਟੈਂਡਿੰਗ ਹੋ ਗਈ ਤੁਹਾਡੀ ਆਪਸ 'ਚ।
ਜੀ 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 ਹਮ ਜੀ ਹੋ ਗਈ ਜੀ।
ਬਟ ਦੂਜੀ ਸਾਈਡ ਦੇ ਉੱਤੇ ਇਹ ਕੋਈ ਨਹੀਂ ਹੈ, ਜੇ ਤੁਹਾਡਾ ਛੇ ਸੌ ਵੀਕ ਰੈਂਟ ਹੈ ਤਾਂ ਉਹ ਛੇ ਸੌ ਹੀ ਆਏਗਾ, ਠੀਕ ਹੈ।
ਜੀ
ਬਾਕੀ ਅੰਟਿਲ ਔਰ ਅਨਲੈਸ ਜੇ ਤੁਸੀਂ ਆਪਸ ਦੇ ਵਿੱਚ ਕੋਈ ਤੁਹਾਡੀ ਕਿੱਦਾਂ ਦੀ ਸਿਚੁਏਸ਼ਨ ਆ, ਤੁਸੀਂ ਉਹਨੂੰ ਕਿਵੇਂ ਹੈਂਡਲ ਕਰਦੇ ਹੋ, ਉਹ ਚੀਜ਼ ਨੂੰ ਲੈ ਕੇ ਆਉਂਦਾ।
ਜੀ ਜੀ
ਹਾਂ, ਤੇ ਜਿੱਦਾਂ ਅਗੇਨ ਫਿਰ ਉਹੀ ਮੈਂਸ਼ਨ ਕਰਦੇ ਹਾਂ ਕਿ ਜਿੱਥੇ ਤੁਹਾਨੂੰ ਲੱਗਦਾ ਕਿ ਨਹੀਂ, ਟੈਨੈਂਟ ਵੀ ਗਲਤ ਕਰ ਰਿਹਾ ਜਾਂ ਤੁਹਾਨੂੰ ਨਹੀਂ ਸੇਫ ਫੀਲ ਹੋ ਰਿਹਾ, ਤਾਂ ਓਬਵੀਅਸਲੀ ਲੀਗਲ ਆਪਣੀ ਸਰਵਿਸਿਜ਼ ਲਓ।
ਹਮ ਅਸੀਂ ਅੱਜ ਗੱਲਬਾਤ ਇਹੀ ਕਰ ਰਹੇ ਹਾਂ ਜੀ property management ਦੀ, ਤੇ ਐਚ ਕੇ ਜੀ ਨੇ ਬਹੁਤ ਸੋਹਣੀਆਂ ਸੋਹਣੀਆਂ ਬਹੁਤ ਵਧੀਆ ਕਲੈਰਿਟੀ ਦੇ ਨਾਲ ਸਾਨੂੰ ਗੱਲਾਂ ਦੱਸੀਆਂ ਨੇ। ਤੇ ਅੱਗੇ ਆਪਾਂ ਗੱਲ ਕਰੀਏ, ਜੇ ਆਪਾਂ ਸਾਰੀ ਗੱਲ ਕਰ ਲਈ ਆ, ਟੈਨੈਂਟਸ ਦੀ ਗੱਲ ਕਰ ਲਈ, ਪ੍ਰਾਪਰਟੀ ਇਨਸਪੈਕਸ਼ਨ ਦੀ ਕਰ ਲਈ, ਮੈਨੇਜਮੈਂਟ ਦੀ ਗੱਲ ਕਰ ਲਈ, ਸੋ ਨੈਕਸਟ ਮੇਰੇ ਮਨ ਦੇ ਵਿੱਚ ਸਵਾਲ ਆ ਰਿਹਾ ਕਿ ਜੀ ਬੌਂਡ ਦੇ ਵਿੱਚ ਬੌਂਡ ਮੈਨੇਜਮੈਂਟ ਆਪਾਂ ਕਿੱਦਾਂ ਕਰਦੇ ਹਾਂ, ਕਿ ਜਿਹੜਾ ਪ੍ਰਾਪਰਟੀ ਦੇ ਵਿੱਚ ਆਪਾਂ ਜਦੋਂ ਐਡਵਾਂਸ ਵਿੱਚ ਬੌਂਡ ਲਿਆ ਜਾਂਦਾ ਆ ਤੇ ਉਹਨੂੰ ਕਿੱਦਾਂ ਮੈਨੇਜ ਕੀਤਾ ਜਾਂਦਾ ਜਦੋਂ ਟੈਨੈਂਟਸ ਐਗਰੀਮੈਂਟ ਜਿਹੜਾ ਆ ਤੁਹਾਡਾ ਉਹ ਖਤਮ ਹੋ ਜਾਂਦਾ ਆ, ਉਸ ਤੋਂ ਬਾਅਦ ਲੀਗਲੀ ਐਜ਼ ਅ ਓਨਰ ਤੁਸੀਂ ਉਹ ਬੌਂਡ ਦੇ ਵਿੱਚੋਂ ਮਨੀ ਡਿਡਕਟ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ, ਜਾਂ ਮਤਲਬ ਕਿ ਇਹ ਚੀਜ਼ ਕਿੱਦਾਂ ਮੈਨੇਜ ਕਰਦੇ ਆ?
ਹੂੰ ਹੂੰ
ਕਿਉਂਕਿ ਕੁਛ ਟੈਨੈਂਟਸ ਇਦਾਂ ਦੇ ਵੀ ਉਹ ਕਹਿ ਦਿੰਦੇ ਕਿ ਅਸੀਂ ਪ੍ਰਾਪਰਟੀ ਬੜੀ ਵਧੀਆ ਮੈਨੇਜ ਕਰਕੇ ਰੱਖੀ ਸੀਗੀ, but at the end of the day ਸਾਨੂੰ ਜਿਹੜਾ ਆ ਸਾਡੇ ਓਨਰ ਨੇ ਰੈਂਟ ਸਾਡਾ ਬੌਂਡ ਸਾਡਾ ਵਾਪਸ ਨਹੀਂ ਕੀਤਾ, ਸਾਡਾ ਬੌਂਡ ਕੱਟ ਲਿਆ, ਪੂਰਾ ਕੱਟ ਲਿਆ ਜਾਂ ਅੱਧਾ ਕੱਟ ਲਿਆ।
ਹੂੰ ਹੂੰ
ਸੋ ਉਹਦੇ ਬਾਰੇ ਵੀ ਥੋੜੀ ਜਿਹੀ ਕਲੈਰਿਟੀ ਦਰਸ਼ਕਾਂ ਨਾਲ ਸਾਂਝੀ ਕਰੋ ਜੀ।
ਹਾਂਜੀ, ਜਿਵੇਂ ਆਪਾਂ ਪਹਿਲਾਂ ਤਾਂ ਗੱਲ ਕਰੀਏ ਆਸਟ੍ਰੇਲੀਆ ਦੇ ਵਿੱਚ ਆ ਤਾਂ ਦੋਨਾਂ ਦੇ ਬਰਾਬਰ ਰਾਈਟਸ ਹੈ, ਟੈਨੈਂਟ ਦਾ ਵੀ ਉਨਾ ਹੀ ਰਾਈਟ ਨੇ ਜਿੰਨੇ ਓਨਰ ਦੇ ਰਾਈਟ ਨੇ, ਹਨਾ।
ਜੀ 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 ਜੀ
ਕੁਝ ਕਿਸੇ ਨਾਲ ਕੁਝ ਗਲਤ ਹੋ ਰਿਹਾ ਤਾਂ ਲੀਗਲ ਸਰਵਿਸਿਜ਼, ਜਿਹੜੇ ਮੈਂ ਬਾਰ-ਬਾਰ ਕਹਿੰਦੀ ਹਾਂ ਨਾ।
ਜੀ
ਤੇ ਹੁਣ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਬੌਂਡ ਕੱਟਿਆ ਜਾਂਦਾ, ਕੋਈ ਵੈਲਿਡ ਪੁਆਇੰਟ ਹੋਊਗਾ, ਕੋਈ ਰੀਜ਼ਨ ਹੋਊਗੀ ਤਾਂ ਓਬਵੀਅਸਲੀ ਕੱਟਿਆ ਹੀ ਜਾਊਗਾ, ਠੀਕ ਹੈ।
ਜੀ
ਹੁਣ ਜਦੋਂ ਆਪਾਂ ਪ੍ਰਾਪਰਟੀ ਦਿੰਦੇ ਆ, ਜਦੋਂ ਕੋਈ ਸੈਲਫ ਮੈਨੇਜ ਕਰਦਾ, ਮੈਨੂੰ ਨਹੀਂ ਸ਼ੋਰ ਕਿ ਉਹ ਕਰਦੇ ਆ ਕਿ ਨਹੀਂ, ਬਟ ਹਮੇਸ਼ਾ ਐਂਟਰੀ ਇਨਸਪੈਕਸ਼ਨ ਕਰਨੀ ਚਾਹੀਦੀ ਆ ਪ੍ਰਾਪਰਟੀ ਦੀ, ਜਿਸ ਤੁਸੀਂ ਸਾਰੇ ਘਰ ਦੀ ਫੋਟੋਜ਼ ਲੈਣੀ ਆ, ਕਿੱਥੇ ਕਰੈਕ ਹੈ, ਕਿੱਥੇ ਕੀ ਹੈ, ਨੇਲਸ ਕਿੱਥੇ ਲੱਗੇ ਹੋਏ ਆ, ਸਾਰੇ ਚੀਜ਼ਾਂ ਨੂੰ ਹਨਾ ਡਿਟੇਲ 'ਚ ਇਨਸਪੈਕਸ਼ਨ ਕਰਨੀ ਆ।
ਜੀ ਹਮ ਹਮ
ਉੱਦਾਂ ਹੀ ਜਦੋਂ ਤੁਸੀਂ ਪ੍ਰੋਪਰਟੀ ਵਾਪਸ ਲੈ ਰਹੇ ਹੋ ਜਾਂ ਮਤਲਬ ਐਜ਼ ਅ ਪ੍ਰੋਪਰਟੀ ਮੈਨੇਜਰ ਜਦੋਂ ਇਹਨੂੰ ਖਤਮ ਹੋ ਜਾਂਦੀ ਆ, ਤਾਂ ਅਸੀਂ ਐਗਜ਼ਿਟ ਇਨਸਪੈਕਸ਼ਨ ਕਰਦੇ ਹਾਂ।
ਹੂੰ
ਉਹ ਵੀ ਥੋਰੋਲੀ ਹੁੰਦੀ ਆ ਸਾਰੀ, ਕਿੱਦਾਂ ਕਲੀਨਿੰਗ ਨੂੰ ਇਨਕਲੂਡ ਕਰਕੇ ਕੋਈ ਨੁਕਸਾਨ ਹੋਇਆ ਜਾਂ ਕੁਛ ਵੀ ਆ।
ਹੂੰ ਹੂੰ
ਕੁਛ ਪ੍ਰੋਪਰਟੀ ਹਮੇਸ਼ਾ ਪ੍ਰੋਫੈਸ਼ਨਲੀ ਕਲੀਨ ਕਰਵਾਉਂਦੇ ਹਾਂ ਅਸੀਂ ਐਂਟਰੀ ਇਨਸਪੈਕਸ਼ਨ ਤੋਂ ਪਹਿਲਾਂ, ਮਤਲਬ ਸੌਰੀ, ਜਦੋਂ ਅਸੀਂ ਰੈਂਟ ਆਊਟ ਕਰਦੇ ਹਾਂ ਪ੍ਰੋਪਰਟੀ।
ਹੂੰ ਜੀ। ਹੂੰ
ਜਦੋਂ ਵਾਪਿਸ ਹੁੰਦੇ ਆ ਤਾਂ ਉਹ ਟੈਨੈਂਟ ਦੀ ਰਿਸਪੌਂਸਿਬਿਲਟੀ ਬਣਦੀ ਆ ਕਿ ਪ੍ਰੋਫੈਸ਼ਨਲੀ ਹੀ ਕਲੀਨ ਕਰਵਾ ਕੇ ਦੇਣ।
ਜੀ।
ਆਪਾਂ ਜਿੰਨਾ ਮਰਜ਼ੀ ਆਪਾਂ ਆਪਣੇ ਆਪ ਕਰ ਲਈਏ, ਉਹ ਰਹਿ ਜਾਂਦਾ ਕੁਛ ਨਾ ਕੁਛ, ਹੈ ਨਾ। ਤਾਂ ਪ੍ਰੋਫੈਸ਼ਨਲੀ ਜਦੋਂ ਆਪਣੇ ਕੋਲ ਰਿਸਿਪਟਸ ਹੈਗੀਆਂ, ਸਾਰਾ ਕੁਛ ਆ, ਤਾਂ ਟੈਨੈਂਟ ਦੇ ਰਾਈਟ ਹੋ ਜਾਂਦੇ ਆ।
ਹੂੰ ਹੂੰ
ਕੱਲ੍ਹ ਨੂੰ ਓਨਰ ਬੌਂਡ 'ਚ ਤੁਹਾਡੇ ਕਲੀਨਿੰਗ ਦੇ ਪਰਪਸ ਲਈ ਕੱਟਦਾ, ਠੀਕ ਹੈ, ਤੁਸੀਂ ਪ੍ਰੋਫੈਸ਼ਨਲੀ ਆਪਣੀ ਕਲੀਨਿੰਗ ਕਰਵਾਈ ਹੈ, ਤੁਹਾਡੇ ਕੋਲ ਰਿਸਿਪਟਸ ਹੈਗੀਆਂ, ਸਾਰਾ ਕੁਛ ਹੈ, ਤਾਂ ਤੁਸੀਂ ਕਹਿ ਸਕਦੇ ਹੋ ਕਿ ਆਹ ਦੇਖੋ ਵੀ ਸਾਡੇ ਕੋਲ ਜੈਨੂਅਨ ਅਸੀਂ ਕਰਕੇ ਦਿੱਤੀ ਹੈ ਕਲੀਨਿੰਗ, ਤਾਂ ਕੋਈ ਰਾਈਟ ਨਹੀਂ ਬਣਦਾ ਉਹਨਾਂ ਦਾ ਬੌਂਡ ਕੱਟਣ ਦਾ।
ਹੂੰ ਓਕੇ। ਤੇ ਜੇ ਇਹਦੇ 'ਚ ਆਪਾਂ ਗੱਲਬਾਤ ਕਰੀਏ ਤਾਂ ਮਤਲਬ ਕਿ ਟੈਨੈਂਟਸ ਦੀ ਜਦੋਂ ਬੌਂਡ ਦੀ ਆਪਾਂ ਗੱਲ ਕਰਦੇ ਹਾਂ ਤੇ ਉਹਦੇ 'ਚ just cleaning is one thing ਜਿਹਦੇ ਨਾਲ ਕਿ ਜਿਹੜਾ ਲੈਂਡਲੋਰਡ ਆ ਉਹ ਉਹਦੇ ਵਿੱਚੋਂ ਪੈਸੇ ਕੱਟ ਸਕਦਾ ਆ। ਫੋਰ ਐਗਜ਼ਾਮਪਲ, ਜੇ ਅਗਰ ਪ੍ਰਾਪਰਟੀ is fully furnished, ਸੋ ਜੇ ਅਗਰ ਪ੍ਰਾਪਰਟੀ ਫੁੱਲੀ ਫਰਨਿਸ਼ਡ ਆ, ਸਾਰਾ furniture including all the appliances ਜਿਹੜੇ ਆ ਉਹਦੇ ਵਿੱਚ ਇਨਕਲੂਡ ਕੀਤੇ ਹੋਣ, ਤੇ ਕੀ ਮਤਲਬ ਐਜ਼ ਅ ਪ੍ਰਾਪਰਟੀ ਓਨਰ ਤੁਸੀਂ ਉਹ ਚੀਜ਼ਾਂ ਅਗਰ ਉਹ ਕੱਲ੍ਹ ਨੂੰ ਫਾਲਟ ਵਿੱਚ ਆਉਂਦੀਆਂ ਨੇ ਜਾਂ ਨਹੀਂ ਚੱਲਦੀਆਂ ਜਾਂ ਖਰਾਬ ਨੇ, ਕਿ ਉਹ ਚੀਜ਼ਾਂ ਦਾ ਤੁਸੀਂ ਮਾਈਨਸ ਕਰ ਸਕਦੇ ਹੋ ਕਿ ਜਾਂ it's just included all the cleaning ਜਿਹੜੀਆਂ ਚੀਜ਼ਾਂ ਆਪਾਂ ਦੇਖਣੀਆਂ ਨੇ?
ਹਾਂਜੀ। ਹੂੰ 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 ਦੇਖੋ, ਇਹ ਫਿਰ ਲੀਗਲ ਐਗਰੀਮੈਂਟ 'ਚ ਆ ਜਾਂਦਾ। ਤੁਸੀਂ ਫਰਨਿਸ਼ਡ ਪ੍ਰੋਪਰਟੀ ਦੇ ਰਹੇ ਹੋ ਤਾਂ ਐਗਰੀਮੈਂਟ ਦੇ ਵਿੱਚ ਲਿਸਟ ਆਊਟ ਹੋਣਾ ਚਾਹੀਦਾ ਕਿ ਤੁਸੀਂ ਕੀ ਕੀ ਦੇ ਰਹੇ ਹੋ, ਕਿਵੇਂ ਚੱਲ ਰਿਹਾ, ਹੈ ਨਾ।
ਜੀ। ਹੂੰ
ਤੇ ਓਬਵੀਅਸਲੀ ਹੁਣ ਤੁਸੀਂ ਫਰਨੀਚਰ ਦਿੱਤਾ ਜਾਂ ਕੁਛ ਵੀ ਆ, ਵੀਅਰ ਐਂਡ ਟੀਅਰਸ ਹੁੰਦੇ ਹੀ ਆ ਜਦੋਂ ਤੁਸੀਂ ਰਹਿੰਦੇ ਹੋ ਪ੍ਰੋਪਰਟੀ ਦੇ ਵਿੱਚ, ਹੈ ਨਾ।
ਹੂੰ ਹੂੰ
ਬਾਕੀ ਇਲੈਕਟ੍ਰੋਨਿਕ ਚੀਜ਼ਾਂ ਨੇ ਖਰਾਬ ਹੋਣਾ, ਉਹ ਵੀ ਨੋਰਮਲ ਹੋ ਜਾਂਦਾ, ਬਟ ਇਨ ਅੰਟਿਲ ਔਰ ਅਨਲੈਸ ਤੁਸੀਂ ਰਾਈਟ ਰਿਟਨ 'ਚ ਕੀਤਾ ਹੋਇਆ, ਤਾਂ ਓਬਵੀਅਸਲੀ ਤੁਸੀਂ ਉਹਨਾਂ ਨਾਲ ਗੱਲਬਾਤ ਉਸ ਟੌਪਿਕ 'ਤੇ ਕਰ ਸਕਦੇ ਹੋ।
ਹੂੰ ਹੂੰ ਸੋ ਇਹ ਸੀਗੇ ਜੀ ਐਚ ਕੇ ਗਰੇਵਾਲ ਜੀ, ਜਿਨ੍ਹਾਂ ਨਾਲ ਅਸੀਂ ਅੱਜ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ property management ਦੀ। ਤੇ ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ ਕੀ ਸੁਜੈਸਟ ਕਰੋਗੇ, ਐਜ਼ ਅ real estate ਤੁਸੀਂ ਮੈਨੇਜ ਕਰ ਰਹੇ ਹੋ, ਤੇ ਤੁਹਾਡੇ ਹਿਸਾਬ ਦੇ ਨਾਲ property management ਕਿਸ ਤਰੀਕੇ ਨਾਲ ਜਿਹੜੀ ਆ ਬੈਸਟ ਹੈਗੀ ਆ ਕਿ ਜਿਹਦੇ ਵਿੱਚ ਹੈਡੇਕ, ਟੈਨਸ਼ਨ, ਪ੍ਰੋਬਲਮਸ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਕ ਲੈਂਡਲੋਰਡ ਦੇ ਸਿਰ ਤੋਂ ਹਟ ਕੇ ਇੱਕ real estate ਕੰਪਨੀ ਕੋਲ ਚਲੇ ਜਾਂਦੀਆਂ?
ਹੂੰ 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 ਬਿਲਕੁਲ। ਹੂੰ ਹੂੰ
ਮਤਲਬ ਕਿ ਜਾਂਦੇ ਜਾਂਦੇ ਤੁਹਾਡੀ ਦਰਸ਼ਕਾਂ ਨੂੰ ਕੀ ਐਡਵਾਈਸ ਆ ਕਿ ਕਿੱਦਾਂ manage the best way, I mean ਕਿ ਬੈਸਟ ਵੇ ਕੀ ਹੈਗਾ ਇਹ ਸਾਰੀ ਚੀਜ਼ ਨੂੰ ਮੈਨੇਜ ਕਰਨ ਲਈ?
ਹੂੰ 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 ਦੇਖੋ, ਮੈਂ ਜਿਵੇਂ ਸਟਾਰਟਿੰਗ 'ਚ ਕਿਹਾ ਸੀ, ਫੇਰ ਰਿਪੀਟ ਕਰਦੀ ਹਾਂ, ਹਰ ਬੰਦਾ ਆਪਣੀ ਫੀਲਡ ਦਾ ਐਕਸਪਰਟ ਹੁੰਦਾ, ਤਾਂ ਹਮੇਸ਼ਾ ਐਕਸਪਰਟ ਕੋਲ ਜਾਓ। ਕੋਈ ਬਿਮਾਰੀ ਹੁੰਦੀ ਆ, ਡਾਕਟਰ ਕੋਲ ਜਾਂਦੇ ਹੋ, ਤੇ ਜੇ ਕੋਈ real estate ਨਾਲ ਰਿਲੇਟਡ ਆ ਤਾਂ ਗੋਲਡਨ ਪਾਥ ਨੂੰ ਕੰਟੈਕਟ ਕਰੋ ਤੇ ਸਰਵਿਸਿਜ਼ ਸਾਰੀਆਂ ਦਿੱਤੀ ਜਾਣਗੀਆਂ।
ਹਮ
ਤੁਹਾਨੂੰ ਕੋਈ ਇਸ਼ੂ ਆਉਂਦਾ ਜਾਂ ਕੁਛ ਵੀ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਕੋਈ ਸੁਜੈਸ਼ਨ ਵੀ ਲੈਣਾ ਹੋਵੇ, ਵੀ are always there, ਤੇ ਜਦੋਂ ਮਰਜ਼ੀ ਸਾਨੂੰ ਕੰਟੈਕਟ ਕਰ ਲਓ।
ਹਮ
ਬਟ ਹਾਂਜੀ, ਐਕਸਪਰਟਸ ਐਕਸਪਰਟਸ ਹੁੰਦੇ ਆ, ਤਾਂ ਓਬਵੀਅਸਲੀ ਤੁਹਾਨੂੰ ਬੈਟਰ ਡੀਲ ਹੀ ਮਿਲੇਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਕਿਹਾ ਉਹਨਾਂ ਨੇ। ਤੇ ਮੇਰੇ ਨਿੱਜੀ ਐਕਸਪੀਰੀਅੰਸ ਦੇ ਨਾਲ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਸੁਜੈਸਟ ਕਰਦੀ ਹਾਂ। ਦੇਖੋ, ਹਰ ਇੱਕ ਜਿਹੜਾ ਵੀ ਬੰਦਾ ਜਿਹਨੇ ਆਪਣੀ ਕੋਈ ਡਿਗਰੀ ਲਈ ਆ ਜਾਂ ਕੋਈ ਕੁਆਲੀਫਿਕੇਸ਼ਨ ਲਈ ਆ, ਉਹਨੇ ਕਿੰਨਾ ਟਾਈਮ ਉਸ ਚੀਜ਼ ਨੂੰ ਲਗਾ ਕੇ ਐਕਸਪਰਟ ਬਣੇ ਹੁੰਦੇ ਆ। ਤੇ ਇਹਦੇ ਵਿੱਚ ਇਦਾਂ ਦੀ ਕੋਈ ਵੀ ਉਹ ਚੀਜ਼ ਨਹੀਂ ਹੈਗੀ ਕਿ ਆਪਾਂ ਵੈਲ ਐਜੂਕੇਟਿਡ ਨਹੀਂ ਹੈਗੇ ਜਾਂ ਨਹੀਂ ਹੈਗੇ ਆ ਜਾਂ ਨਹੀਂ ਹੈਗੇ। ਕਈ ਵਾਰ ਕੀ ਹੁੰਦਾ ਕਿ ਇਹ ਚੀਜ਼ ਅਸੀਂ ਆਪਣੇ ਆਪ ਉੱਪਰ ਲੈ ਲੈਂਦੇ ਹਾਂ ਕਿ if we are well educated, if we understand the process, ਤੇ ਆਪਾਂ ਕਿਉਂ ਨਹੀਂ ਕਰ ਸਕਦੇ। ਗੱਲ ਇਹ ਹੁੰਦੀ ਹੈ ਕਿ ਜਿਹੜਾ ਐਕਸਪਰਟ ਬੰਦਾ ਆ, ਉਹਨੂੰ ਕਿਤੇ ਨਾ ਕਿਤੇ ਸਾਰੀਆਂ ਬਰੀਕੀਆਂ ਦਾ ਪਤਾ ਹੁੰਦਾ ਆ ਤੇ ਉਹ ਕਈ ਵਾਰ ਐਜ਼ ਅ ਆਪਾਂ ਜਾਣੇ ਜਾਂ ਅਣਜਾਣੇ ਵਿੱਚ ਉਹ ਜਿਹੜੇ ਲੂਪ ਹੋਲਸ ਅਸੀਂ ਛੱਡ ਦਿੰਨੇ ਆ ਤੇ ਉਹ ਚੀਜ਼ ਕਿਤੇ ਨਾ ਕਿਤੇ ਸਾਡੇ ਉੱਪਰ ਹੀ ਕੱਲ੍ਹ ਨੂੰ ਬੈਕਫਾਇਰ ਕਰ ਸਕਦੀ ਆ।
ਹਾਂਜੀ ਮਨਪ੍ਰੀਤ, ਫਿਰ ਉਹ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਮੈਂ ਇਸ ਵੀਡੀਓ ਰਾਹੀਂ ਕਹਿਣਾ ਚਾਹੂੰਗੀ ਕਿ ਆਉਣ ਵਾਲੇ ਜਿਹੜੇ, ਜਦ ਤੁਸੀਂ ਸਾਡੇ ਨਾਲ ਜੁਆਇਨ ਕਰੋਗੇ, ਉਦੋਂ ਤੋਂ ਲੈ ਕੇ ਅੱਠ ਹਫ਼ਤੇ ਅਸੀਂ ਤੁਹਾਨੂੰ ਕੋਈ ਮੈਨੇਜਮੈਂਟ ਫੀ ਚਾਰਜ ਨਹੀਂ ਕਰਾਂਗੇ। ਉਹ ਫ੍ਰੀ ਆਫ ਕੋਸਟ ਤੁਹਾਡੀ ਪ੍ਰਾਪਰਟੀ ਨੂੰ ਦੇਖਾਂਗੇ ਤੇ ਉਸ ਤੋਂ ਬਾਅਦ ਤੁਸੀਂ ਸਾਡੇ ਨਾਲ, ਜੇ ਤੁਹਾਨੂੰ ਠੀਕ ਲੱਗਦਾ, ਤੁਸੀਂ ਸਾਡੀ ਸਰਵਿਸਿਜ਼ ਕੰਟੀਨਿਊ ਕਰ ਸਕਦੇ ਹੋ।
ਸੋ real estate ਦੇ ਵਿੱਚ ਆਪਾਂ ਜੇ ਗੱਲ ਕਰੀਏ property management ਲਈ, ਮੇਰੇ ਵੱਲੋਂ ਵੀ ਤੁਹਾਨੂੰ ਇਹੀ ਐਡਵਾਈਸ ਆ ਕਿ ਜੇ ਅਗਰ ਤੁਹਾਨੂੰ ਕੋਈ ਵੀ property management ਦਾ ਤੁਸੀਂ ਸੋਚ ਰਹੇ ਹੋ ਤੇ ਕਿਸੇ ਵਧੀਆ real estate ਕੰਪਨੀ ਕੋਲ ਜਾਓ। ਅੱਜ ਸਾਡੇ ਕੋਲ ਬੈਠੇ ਹੋਏ ਨੇ ਗੋਲਡਨ ਪਾਥ ਤੋਂ ਐਚ ਕੇ ਜੀ, ਸੋ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਠੀਕ ਹੈ ਜੀ, wish you all the very best. ਤੇ ਅਸੀਂ ਫਿਰ ਲੈਂਦੇ ਹਾਂ ਜੀ ਅੱਜ ਲਈ ਵਿਦਾ ਤੇ ਮਿਲਾਂਗੇ ਜੀ ਫਿਰ ਨੈਕਸਟ ਐਪੀਸੋਡ ਦੇ ਵਿੱਚ ਮੁੱਦੇ real estate ਦੇ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।